ਫਿਰ ਇਹਨੇ ਇਹ ਵੀ ਕਿਹਾ, ਕਹਿੰਦਾ ਵੀ ਜਿਵੇਂ ਮੰਨ ਲਓ ਵੀ ਸੁਰਖੀ ਪਾਊਡਰ ਜਾਂ ਕੁਛ ਵੀ ਲਾ ਕੇ ਵੀ ਤੁਸੀਂ ਇੱਧਰ ਦੀ ਲੰਘਣਾ ਨਹੀਂ ਗਾ।
ਕਿੱਧਰ ਦੀ?
ਵੀ ਉਹ ਗਲੀ।
ਗਲੀ ਦੇ ਵਿੱਚ ਕੀ ਹੈ ਇਹੋ ਜਿਹਾ?
ਵੀ ਉਹ ਉੱਧਰ ਉਹਨੂੰ ਪਤਾ ਹੋਊਗਾ ਵੀ ਹੁਣ ਕੀ ਗੱਲ ਹੈ।
ਇਹਨੇ ਮੈਨੂੰ ਤਾਗਾ ਵੀ ਕਰਕੇ ਦਿੱਤਾ, ਜਲ ਵੀ ਕਰਕੇ ਦਿੱਤਾ, ਮਿਰਚਾਂ ਵੀ ਕਰਕੇ ਦਿੱਤੀਆਂ। ਇਸ ਗੱਲ ਦੀ ਮੈਂ ਆਪਦੀ ਬੱਚੀ ਨੂੰ ਲਿਜਾ ਕੇ ਡੇਰੇ ਸਹੁੰ ਪਾਉਣ ਨੂੰ ਤਿਆਰ ਹਾਂ। ਹਾਂਜੀ, ਜੇ ਇਹ ਕਹਿੰਦੇ ਸੀ ਨਾ ਉਦਣ ਵੀ ਇਹ ਝੂਠੇ ਆ, ਸੱਥ ਦੇ ਵਿੱਚ ਆਏ ਨਹੀਂ ਉੱਥੇ ਫਲੇ ਦੇ ਵਿੱਚ। ਮੈਮ, ਉਸ ਦਿਨ ਮੈਂ ਬਿਮਾਰ ਸੀ, ਮੈਡੀਸਨ ਲੈਣ ਗਏ ਸੀ। ਹਾਂਜੀ, ਹੁਣ ਆ ਜਾਣ, ਜਿੱਥੇ ਮਰਜ਼ੀ ਆ ਜਾਣ।
ਇਹਨਾਂ ਦੇ ਘਰੇ ਇਹ 4 ਵਜੇ ਆਉਂਦਾ ਹੁੰਦਾ ਸੀ ਤੇ 5 ਵਜੇ ਦੇ ਤਕਰੀਬ ਤੇ ਸ਼ਾਮ ਨੂੰ ਸਾਡੇ ਅਸੀਂ ਬਾਹਰ ਚ ਬੈਠੇ ਰਹਿੰਦੇ ਆ, ਵੀ ਕੰਮ ਤਾਂ ਹੈ ਨਹੀਂ, ਵੀ ਚੱਲ ਵਿਹਲੇ ਬੈਠੇ ਰਹਿੰਦੇ ਆ। ਘੰਟਾ ਕੁ ਲਾ ਕੇ ਤੇ ਵੀ ਜਾਣੀ ਉੱਠ ਜਾਂਦਾ। ਮੈਂ ਕਿਹਾ ਯਾਰ ਆਹ ਗੱਲ ਹੈ ਵੀ ਜੇ ਕੋਈ ਪਾਪ ਪੂਪ ਕਰਦਾ ਨਾ, ਸਾਡਾ ਨਾ ਕੋਈ ਮਾੜਾ ਕਰੇ ਤੇ ਚੱਲ ਜਿਹਨੇ ਕੋਈ ਕਰਾਉਂਦਾ ਉਹਨਾਂ ਦਾ ਕੋਈ ਆਪਦਾ ਹੱਲ ਕਰੀ ਜਾਵੇ, ਵੀ ਸਾਡਾ ਹੈਗਾ ਆ ਬਾਹਰ ਆਹਮੋ ਸਾਹਮਣੇ। ਇਸ ਕੰਮ 'ਚ ਵੜੇ ਹੁੰਦੇ ਤੇ ਸਾਡੇ ਤਿੰਨ ਪੁੱਤ ਮਰ ਗਏ ਸੀ, ਉਦੋਂ ਹੀ ਵੜ ਜਾਂਦੇ ਇਸ ਕੰਮ 'ਚ। ਤਿੰਨ ਪੁੱਤ ਮਰੇ ਆ ਮੇਰੇ। ਭਾਈ ਕਹਿੰਦਾ ਮੇਰੇ ਤਾਏ ਦਾ ਪੁੱਤ ਸੁਖਦੇਵ ਸਿੰਘ ਬੜੈਚ, ਇਹ ਸਾਡਾ ਬੜੈਚ ਹੀ ਪਰਿਵਾਰ ਹੈ। ਉਹ ਆਪਦੇ ਦੋਨੇ ਜੀ ਦੋਨੇ ਪੋਤੇ ਲੈ ਕੇ ਸਾਡੇ ਇੱਥੇ ਗੁਰੂ ਘਰ ਚੱਲਣ ਤੇ ਅਸੀਂ ਸਹੁੰ ਪਾਉਣ ਨੂੰ ਤਿਆਰ ਹਾਂ, ਮੈਂ ਪਾਊਂਗਾ ਸਹੁੰ। ਵਿਹਲੇ ਜਦੋਂ ਅਸੀਂ ਸਮਾਂ ਦੀ ਗੇਟ ਖੋਲ੍ਹਦੇ ਨਾ ਆਹ, ਤੁਹਾਨੂੰ ਉਹ ਵੀ ਵਿਖਾਵਾਂਗੇ, ਤੇ ਇਹ ਦੋਨੇ ਜੀ ਕੰਧ ਤੇ ਖੜ੍ਹ ਜਾਂਦੇ ਆ ਕੇ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਅਸੀਂ ਦੁਬਾਰਾ ਫਿਰ ਤੋਂ ਪਹੁੰਚੇ ਆ moga ਜ਼ਿਲ੍ਹਾ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੁਖਾਨੰਦ ਦੇ ਵਿੱਚ। ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੈ, ਜਿਸ ਦੇ ਵਿੱਚ ਗੁਰਸਿੱਖ ਪਰਿਵਾਰ ਤੇ ਦੋਸ਼ ਲਾਏ ਗਏ ਆ ਕਿ ਉਹਨਾਂ ਨੇ ਇੱਕ ਪਿੰਡ ਦੇ ਹੀ ਨੌਜਵਾਨ ਤੇ ਦੋਸ਼ ਲਾਏ ਆ ਕਿ ਤੂੰ ਟੂਣੇ ਟੱਪਿਆਂ ਦਾ ਕੰਮ ਕਰਦਾ ਏ ਤੇ ਕੀਤੇ ਆ। ਅੱਜ ਅਸੀਂ ਦੂਜਾ ਪੱਖ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਵਾਕਈ ਜਿਹੜੀਆਂ ਉਹਨਾਂ ਨੇ ਦੋਸ਼ ਲਾਏ ਆ ਗੱਲਾਂ ਸੱਚੀਆਂ ਨੇ, ਇਹਨਾਂ ਦੇ ਕੀ ਬਿਆਨ ਹੈ, ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ।
ਹਾਂਜੀ, ਤੇ ਪਿੰਡ
ਤੁਹਾਡੇ ਜੀ, ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਤੇ ਦੂਜੀ ਧਿਰ ਨੇ ਦੋਸ਼ ਲਾਇਆ, ਤੁਸੀਂ ਵੀਡੀਓ ਵੀ ਦੇਖੀ ਹੈ।
ਹਾਂਜੀ ਹਾਂਜੀ।
ਉਹਨਾਂ ਨੇ ਇਹ ਲਾਇਆ ਕਿ ਤੁਸੀਂ ਉਹਨਾਂ ਤੇ ਇਹ ਕਹਿੰਦੇ ਪਏ ਹੋ ਵੀ ਤੁਸੀਂ ਟੂਣੇ ਟੱਪੇ ਕਰਦੇ ਹੋ।
ਠੀਕ ਹੈ ਮੈਡਮ, ਹੁਣ ਇਹ ਸਾਡੇ ਇਹ ਨੂੰਹ ਢਿੱਲੀ ਸੀਗੀ ਤੇ ਇਹਦੇ ਕੋਲੇ ਇਹ 2 ਸਾਲ ਪਹਿਲਾਂ ਤੇ ਗਏ ਸੀ, ਟਾਈਫਾਇਡ ਸੀਗਾ, ਥੋਲਾ ਪਾਉਣ ਗਏ ਸੀ।
ਜੀ।
ਇਹੀ ਜਿਹੜਾ ਬਲੌਰ ਸਿੰਘ ਹੈ, ਇਹ ਬਲੌਰ ਸਿੰਘ ਤੇ ਸਨ ਆਫ ਜਰਨੈਲ ਸਿੰਘ, ਇਹ ਰਾਜਾ ਸਿੱਖ ਹੈ, ਪਿੰਡ ਸੁਖਾਣਾ ਤੋਂ, ਤਹਿਸੀਲ ਬਾਘਾ ਪੁਰਾਣਾ। ਇਸੇ ਬੰਦੇ ਨੇ ਸਾਡੀ ਜਦੋਂ ਇਹ ਥੌਲਾ ਪਾਉਂਦੇ ਸੀ, ਤਿੰਨ ਥੌਲੇ ਪਵਾ ਕੇ ਲਏ ਟਾਈਫਾਇਡ ਦੇ, ਤੇ ਇਸੇ ਬੰਦੇ ਨੇ 2 ਸਾਲ ਪਹਿਲਾਂ ਕਿਹਾ ਸੀ, ਕਹਿੰਦਾ ਵੀ ਇਹ ਤੁਹਾਡੇ ਥੌਲੇ, ਇਹ ਟਾਈਫਾਇਡ ਵਾਲਾ ਕੋਈ ਨੁਕਸ ਹੈ ਨਹੀਂ।
ਅੱਛਾ।
ਤੇ ਤੁਹਾਡੇ ਤਾਂ ਉੱਪਰੀ ਹਵਾ ਕੋਈ ਇਹ।
ਅੱਛਾ, ਇਹਨਾਂ ਨੇ ਕਿਹਾ?
ਹਾਂਜੀ, ਇਹ ਬਲੌਰ ਸਿੰਘ ਨੇ, ਕਾਕੇ ਨੇ। ਫਿਰ ਇਹਨਾਂ ਨੂੰ ਇਹਨਾਂ ਨੇ ਇੱਕ ਤਾਂ ਉਹ ਕਾਲੀਆਂ ਮਿਰਚਾਂ ਕਰਕੇ ਦਿੱਤੀਆਂ ਵੀ ਇਹ ਜੇ ਤੈਨੂੰ ਤਕਲੀਫ ਆਵੇ ਚੱਬ ਲਿਆ ਕਰੀ। ਇੱਕ ਧਾਗਾ ਕਰਕੇ ਦਿੱਤਾ ਗਲ 'ਚ ਪਾਉਣ ਨੂੰ ਤੇ ਜਲ ਕਰਕੇ ਦਿੱਤਾ।
ਹੂੰ ਹੂੰ
ਫਿਰ ਇਹ ਮੇਰਾ ਭਤੀਜਾ ਕਹਿੰਦਾ ਵੀ ਐਂ ਕਰਕੇ ਵੀ ਇਹਦਾ ਫਿਰ ਕੋਈ ਹੱਲ, ਕਹਿੰਦਾ ਕੋਈ ਨਹੀਂ ਮੈਂ ਉਪਾਅ ਵੀ ਕਰ ਦੂੰਗਾ।
ਹੂੰ।
ਆਹ ਗੱਲ ਕਹੀ ਨੇ, ਇਹ ਹੁਣ ਉਸ ਗੱਲਾਂ ਤੋਂ ਮੁੱਕਰਦੇ ਆ।
ਜਿਹੜੇ ਤੁਸੀਂ ਕਿਹਾ ਕਿ ਇਹਨਾਂ ਨੇ ਥੋਲੇ ਪਾਏ ਆ, ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਹੀ ਕੰਮ ਕਰਦੇ ਆ?
ਹਾਂਜੀ, ਇਹ ਥੌਲੇ ਟਾਈਫਾਇਡ ਦੇ ਤੇ ਜਿਵੇਂ ਕੋਈ ਸਿਰ ਦੁਖਦਾ ਇਹ ਚੀਜ਼ ਦੇ ਥੌਲੇ ਪਾਉਂਦੇ ਆ।
ਹੂੰ। ਜਿੱਦਾਂ ਕਿ ਪਿੰਡ ਦੀ ਪੂਰੀ ਪੰਚਾਇਤ ਉੱਥੇ ਸੀਗੀ ਸੱਥ ਦੇ ਵਿੱਚ, ਉਹਨਾਂ ਨੇ ਇਹ ਕਿਹਾ ਵੀ ਇਹ ਨਾ ਤਾਂ ਗੱਦੀ ਲਾਉਂਦੇ ਆ, ਇਹਨਾਂ ਦੇ ਘਰੋਂ ਤਾਂ ਧੂਫ ਨਹੀਂ ਵਾਸ਼ਨਾ ਨਹੀਂ ਆਉਂਦੀ ਹੈਗੀ ਆ, ਗੱਦੀ ਲਾਉਣਾ ਤਾਂ ਦੂਰ ਦੀ ਗੱਲ ਆ, ਟੂਣੇ ਟੱਪੇ ਕਰਨੇ ਤਾਂ ਦੂਰ ਦੀ ਗੱਲ ਆ।
ਹਾਂਜੀ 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 ਹਾਂਜੀ।
ਤੁਹਾਡੇ ਕੋਲੇ ਕੋਈ ਪ੍ਰੂਫ ਹੈਗਾ ਕਿ ਵੀ ਤੁਸੀਂ ਉੱਥੇ ਗਏ ਸੀਗੇ?
ਨਹੀਂ, ਇਹ ਪ੍ਰੂਫ ਤਾਂ ਹੁਣ ਮੈਡਮ 2 ਸਾਲ ਦੀ ਗੱਲ ਹੈ, ਇਹ ਚੀਜ਼ਾਂ ਸਾਡੇ ਕੋਲੇ ਹੈ ਨਹੀਂ। ਜੇ ਇਹ ਤੇ ਥੌਲੇ ਜ਼ਰੂਰ ਪਾਉਂਦੇ ਆ, ਇਹ ਸਾਨੂੰ ਜ਼ਰੂਰ ਪਤਾ ਪਹਿਲਾਂ ਹੀ।
ਅੱਛਾ।
ਤੇ ਇਹ ਗੱਲ ਵੀ ਹੁਣ ਮੁੱਕਰਨ ਕਹਿਣ ਨੂੰ ਤਾਂ ਨਾ ਕਿ ਬਸ ਵੀ ਗੱਲ।
ਜੇ 2 ਸਾਲ ਦੀ ਗੱਲ ਅੰਕਲ ਮੰਨਦੇ ਆ, 2 ਸਾਲ ਦੀ ਗੱਲ ਆ, ਫਿਰ ਉਹ ਅੱਜ ਕਾਹਤੋਂ ਖੁੱਲਦੀ ਪਈ ਆ?
ਇਹ ਅੱਜ ਮੈਡਮ ਗੱਲ ਐ ਹੋ ਗਈ, ਇਹ ਨਾ ਜਦੋਂ ਆਹ ਚੀਜ਼ਾਂ ਤੋਂ ਸਾਨੂੰ ਸ਼ੱਕ ਹੋ ਗਿਆ, ਇਹ ਸਾਡੇ ਆ ਸਾਹਮਣੇ ਬਾਹਰ ਹੈ, ਇਹਨਾਂ ਦੇ ਘਰੇ ਇਹ 4 ਵਜੇ ਆਉਂਦਾ ਹੁੰਦਾ ਸੀ ਤੇ 5 ਵਜੇ ਦੇ ਤਕਰੀਬ ਤੇ ਸ਼ਾਮ ਨੂੰ ਸਾਡੇ ਅਸੀਂ ਬਾਹਰ 'ਚ ਬੈਠੇ ਰਹਿੰਦੇ ਆ, ਵੀ ਕੰਮ ਤਾਂ ਹੈ ਨਹੀਂ, ਵੀ ਚੱਲ ਵਿਹਲੇ ਬੈਠੇ ਰਹਿੰਦੇ ਆ।
ਅੱਛਾ। ਹੂੰ। ਹੂੰ।
ਘੰਟਾ ਕੁ ਲਾ ਕੇ ਤੇ ਵੀ ਜਾਣੀ ਉੱਠ ਜਾਂਦੇ। ਇੱਕ ਦਿਨ ਤਾਂ ਸਾਡੇ ਕੋਲੇ ਖੜ੍ਹ ਕੇ ਗੱਲਾਂ ਵੀ ਕਰਕੇ ਗਿਆ ਇਹ।
ਅੱਛਾ।
ਤੇ ਇਹ ਫਿਰ ਸਾਨੂੰ ਇਸ ਗੱਲ 'ਤੇ ਵੈਸੇ ਹੀ ਸ਼ੱਕ ਜਿਹਾ ਹੋ ਗਿਆ ਵੀ ਕੋਈ ਹੋਰ ਗੱਲ ਨਾ ਕਰਦਾ ਹੋਵੇ। ਤੇ ਮੈਂ ਤਾਂ ਇਹ ਜਦੋਂ ਇਹ ਗੱਲ ਹੀ ਸੁਣੀ ਵੀ ਇਹ ਜਦੋਂ ਇਹਨਾਂ ਦੇ ਘਰੇ ਆਉਂਦਾ ਕੋਈ ਉਪਾਅ ਪੂ ਨਾ ਕਰਦਾ ਹੋਵੇ, ਜੇ ਵੀ ਇਹਨੇ ਆਪ ਆਹ ਗੱਲ ਦੱਸੀ ਤੇ ਕਰਕੇ ਸਾਨੂੰ ਸ਼ੱਕ ਹੋ ਗਿਆ।
ਅੱਛਾ।
ਤੇ ਮੈਂ ਇਹਦੇ ਭਾਈ ਨੂੰ ਫੋਨ ਲਾ ਲਿਆ, ਮੈਂ ਭਾਈ ਨੂੰ, ਹਾਂ ਬੇਅੰਤ ਸਿੰਘ ਨੂੰ 9 ਵਜੇ ਸੁਬਾਹ ਲਾਇਆ।
ਹੂੰ, ਵੱਡੇ ਭਾਈ। ਜੀ। ਜੀ।
ਮੈਂ ਕਿਹਾ ਯਾਰ ਆਹ ਗੱਲ ਹੈ ਵੀ ਜੇ ਕੋਈ ਉਪਾਅ ਪੂ ਕਰਦਾ ਨਾ ਸਾਡਾ ਨਾ ਕੋਈ ਮਾੜਾ ਕਰੇ, ਤੇ ਚੱਲ ਜਿਹਨੇ ਕੋਈ ਕਰਾਉਂਦਾ ਉਹਨਾਂ ਦਾ ਕੋਈ ਆਪਦਾ ਹੱਲ ਕਰੀ ਜਾਵੇ, ਵੀ ਸਾਡਾ ਹੈਗਾ ਆ ਬਾਹਰ ਆਹਮੋ ਸਾਹਮਣੇ, ਵੀ ਕੱਲ੍ਹ ਨੂੰ ਫਿਰ ਐਵੇਂ ਕੋਈ ਕਲੇਸ਼ ਵੱਧ ਜਾਂਦਾ।
ਅੱਛਾ। ਅੱਛਾ।
ਆਹੀ ਗੱਲ ਕਹੀ ਹੈ, ਹੋਰ ਮੈਂ ਕੋਈ ਗੱਲ ਨਹੀਂ ਕਹੀ। ਇਹਨਾਂ ਤੋਂ ਇਹ ਗੱਲ ਵਧਾ ਲਈ। ਫਿਰ ਇਹ ਕਹਿੰਦੇ ਇਹ ਗੱਲ, ਇਹ ਕਹਿੰਦੇ ਆ, ਮੈਂ 9 ਵਜੇ ਫੋਨ ਲਾਇਆ ਸੁਬਾਹ, ਇਹ ਬੇਅੰਤ ਕਦੇ ਪੀਂਦਾ ਸ਼ਰਾਬ, ਇਹਨਾਂ ਦੀ ਕਹਿਣ ਦੀ ਗੱਲ ਹੈ, ਤੇ ਇਹ ਕਿਤੇ ਇਹਦੇ ਨਾਲ ਕਾਕੇ ਨਾਲ ਲੜ ਪਿਆ ਰਾਤ ਨੂੰ, ਇਸ ਗੱਲ ਤੋਂ ਕਹਿੰਦਾ ਸਾਡੇ ਕੋਲ ਕਲੇਸ਼ ਬਹੁਤ।
ਹੂੰ। ਹੂੰ। ਅੱਛਾ। ਹੂੰ।
ਤੇ ਹੁਣ ਤਾਂ ਇਹ ਬਹੁਤ ਕੁਝ ਕਹੀ ਜਾਂਦੇ ਆ। ਜੇ ਕਹਿੰਦੇ ਆ ਇਹ ਗੱਲ, ਜੇ ਇਹ ਤੋਂ ਵੱਧ ਮੈਂ ਕੋਈ ਗੱਲ ਕਹੀ ਹੈ, ਚਾਹੇ ਮੈਂ ਕਿਸੇ ਤਰ੍ਹਾਂ ਦੀ, ਜਿਵੇਂ ਇਹ ਕਹਿੰਦਾ ਵੀ ਉਹ ਇਹ ਕੀ ਕਰਦਾ, ਉਹ ਕਾਲਾ ਇਲਮ ਪੜ੍ਹਿਆ, ਚਾਹੇ ਮੈਂ ਗੱਦੀ ਲਾਉਣਾ, ਇਹ ਜੀ ਗੱਲ ਕਹੀ ਹੈ ਕੋਈ
ਹੂੰ। ਇਹ ਤੁਹਾਡੇ ਵੱਲੋਂ ਕਿਹਾ ਗਿਆ ਪਰਿਵਾਰ ਵੱਲੋਂ?
ਨਾ, ਕੁਛ ਨਹੀਂ ਕਿਹਾ ਮੈਂ ਇਸ ਗੱਲ ਦੀ।
ਹੂੰ।
ਉਹ ਆ ਜਾਣ ਡੇਰੇ, ਆ ਜਾਣ ਗੁਰੂ ਘਰੇ, ਸਾਡੇ ਗੁਰੂ ਘਰ ਨੂੰ ਅਸੀਂ ਜਾਂਦੇ ਹਾਂ, ਉਹ ਵੀ ਜਾਂਦੇ ਆ, ਅਸੀਂ ਵੀ ਜਾਂਦੇ ਹਾਂ, ਤੇ ਮੈਂ ਸਹੁੰ ਪਾਉਣ ਨੂੰ ਤਿਆਰ ਹਾਂ।
ਹੂੰ। ਹੂੰ। ਜਦੋਂ ਪਿੰਡ ਦੇ ਵਿੱਚ ਪੰਚਾਇਤ ਬਿਠਾਈ ਜਾਂਦੀ ਹੈ, ਤੁਸੀਂ ਕਹਿ ਰਹੇ ਹੋ ਕਿ ਅਸੀਂ ਇਹ ਚੀਜ਼ਾਂ ਨਹੀਂ ਕਹੀਆਂ, ਤੁਸੀਂ ਨਿਰਦੋਸ਼ ਹੋ ਇਸ ਗੱਲ ਦੇ ਵਿੱਚ।
ਹਾਂਜੀ ਹਾਂਜੀ।
ਪਿੰਡ ਦੇ ਵਿੱਚ ਦੋ ਵਾਰੀ ਪੰਚਾਇਤ ਬਿਠਾਈ ਜਾਂਦੀ, ਪਰ ਪੰਚਾਇਤ ਦੇ ਵਿੱਚ ਹਰ ਵਾਰ ਤੁਸੀਂ ਉੱਥੇ ਨਹੀਂ ਜਾਂਦੇ, ਇੱਥੇ ਕੀ ਕਾਰਨ ਹੈ?
ਇਹ ਮੈਡਮ ਗੱਲ ਆਏ ਕਾਰਨ ਇਹ ਹੈ ਵੀ ਇਹ ਹੁਣ ਮੈਂ ਇਕੱਲਾ ਤਾਂ ਨਹੀਂ, ਮੈਂ ਤੁਹਾਨੂੰ ਉੱਦਾਂ ਵੀ ਦੱਸਿਆ ਸੀ, ਤੁਸੀਂ ਆਏ ਸੀ, ਗੱਲ ਕਰੀ ਸੀ, ਤੁਸੀਂ ਆਖਿਆ ਵੀ ਮੈਂ ਤੁਹਾਡੇ ਕੋਲੇ ਜਾ ਵੜਿਆ ਸੀ ਉੱਥੇ, ਤੁਸੀਂ ਥੱਲੇ ਮੇਰੇ ਕੋਲ ਥੜੇ ਤੋਂ ਖੜੇ ਵੀ ਰਹੇ ਆ।
ਹਾਂਜੀ।
ਮੈਂ ਆਖਿਆ ਸੀ ਵੀ ਇਹ ਦੋ ਜਣੇ, ਅਸੀਂ ਤਿੰਨ ਜਣੇ ਆ, ਅਸੀਂ ਤਿੰਨੇ ਜਣੇ ਵੀ ਉਹ ਕਰਾਂਗੇ, ਤੁਹਾਡੇ ਕੋਲੇ ਗੱਲਬਾਤ ਕਰਾਂਗੇ, ਮੈਂ ਇਕੱਲਾ ਨਹੀਂ ਕਰ ਸਕਦਾ, ਤੇ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਕਨੈਕਟ ਕਰਕੇ ਕਰਾਂਗੇ।
ਹੂੰ।
ਇਹ ਜਿਹੜਾ ਮੈਂ ਇਹ ਸਾਡੇ ਨੂੰਹ ਤੇ ਭਤੀਜਾ ਇਹ ਉਹ ਦਵਾਈ ਲੈਣ ਉੱਠ ਗਏ, ਇਹਨਾਂ ਨੇ ਨਾ ਸਾਨੂੰ ਪਹਿਲਾਂ ਦੱਸਿਆ ਮੈਂਬਰਾਂ ਨੇ ਕੱਲ੍ਹ ਨੂੰ ਤੁਹਾਡੇ 'ਤੇ ਆਹ ਗੱਲ, ਇਹ ਮੌਕੇ 'ਤੇ ਫੋਨ ਲਾ ਦਿੰਦੇ ਸਾਨੂੰ।
ਤੇ ਇਹ ਹੁਣ ਦਵਾਈ ਲੈਣ ਗਏ ਸੀ। ਹੁਣ ਮੈਂ ਇਕੱਲਾ ਗੱਲ ਕਿਵੇਂ ਕਰਾਂ ਵੀ ਜੇ ਹੁਣ ਗੱਲ ਅੱਜ ਅਸੀਂ ਤਿੰਨੇ ਖੜੇ ਹਾਂ, ਤਿੰਨੇ ਅੱਜ ਤੁਹਾਡੀ ਅੱਜ ਗੱਲ ਦੱਸਾਂਗੇ ਵੀ ਆਪੋ ਆਪਣਾ ਪੱਖ ਰੱਖਾਂਗੇ। ਤੇ ਇਹ ਤਾਂ ਹੁਣ ਕੁਛ ਕਹੀ ਜਾਣ ਵੀ ਆਉਂਦੇ ਨਹੀਂ, ਆਉਂਦੇ ਨਹੀਂ। ਹੁਣ ਘਰ ਦਾ ਅਗਲੇ ਦਾ ਪਤਾ, ਹੁਣ ਸਾਨੂੰ ਸਾਡੇ ਘਰ ਦਾ ਪਤਾ ਹੈ ਵੀ ਜੋ ਕੋਈ ਢਿੱਲ ਮੱਠ ਹੁੰਦੀ ਫਿਰ ਹਸਪਤਾਲ ਤਾਂ ਜਾਣਾ। ਬਾਕੀ ਤੁਹਾਨੂੰ ਰਿਪੋਰਟਾਂ ਵਿਖਾਤੀਆਂ ਕੀ ਚੀਜ਼ਾਂ ਸਾਰਾ ਕੁਛ।
ਤੁਸੀਂ ਇੱਕ ਗੁਰਸਿੱਖ ਪਰਿਵਾਰ ਹੋ, ਕੀ ਤੁਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਹੋ?
ਮੈਡਮ, ਮੰਨਦੇ ਤਾਂ ਜਦੋਂ ਉਹਨਾਂ ਹੈ ਨਹੀਂ ਗਏ ਸੀ ਇਸ ਗੱਲ ਨੂੰ, ਤੇ ਜੇ ਅਸੀਂ ਇਸ ਕੰਮ 'ਚ ਵੜੇ ਹੁੰਦੇ ਤੇ ਸਾਡੇ ਤਿੰਨ ਪੁੱਤ ਮਰ ਗਏ ਸੀ, ਉਦੋਂ ਹੀ ਵੜ ਜਾਂਦੇ ਇਸ ਕੰਮ 'ਚ। ਤਿੰਨ ਪੁੱਤ ਮਰੇ ਆ ਮੇਰੇ, ਜਨਮ ਵੇਲੇ ਪੁੱਤਾਂ ਦੀ ਮੌਤ ਹੋ ਜਾਂਦੀ ਹੈ ਤੇ ਅਸੀਂ ਉਸ ਕੰਮ 'ਚ ਉਦੋਂ ਹੀ ਵੜ ਜਾਂਦੇ ਸੀ। ਅਸੀਂ ਇਸ ਕੰਮ 'ਚ ਵੜ ਕੇ ਨਹੀਂ ਖੁਸ਼। ਇਹਦੇ ਜਿਹੜੀ ਇਹ ਗੱਲ ਕਹੀ ਆ ਮੇਰੇ, ਹੁਣ ਸਾਡੀ ਨੂੰਹ ਦੱਸ ਦੂ ਤੁਹਾਨੂੰ ਵੀ ਕੀ ਗੱਲ ਮੇਰਾ ਥੌਲਾ ਪਾਉਣ ਵਾਲੇ ਕੀ ਗੱਲ ਕਹੀ ਹੈ। ਸਾਨੂੰ ਤਾਂ ਆਹੀ ਵੈਸੇ ਵੀ ਸ਼ੱਕ ਹੋ ਗਈ ਵੀ ਇਹ ਆਹ ਗੱਲ ਨਾ ਹੋਵੇ ਤੇ ਵੀ ਅਸੀਂ ਵੀ ਚਲ ਮੈਂ ਆਖਿਆ ਭਰਾਪਾ ਵੀ ਸਾਡੇ ਹੁਣ ਕੰਮਾਂ ਵਿਆਹ ਸ਼ਾਦੀ ਚ ਆਉਣੇ ਆ।
ਤੁਹਾਡੇ ਆਪਦੇ ਖੁਦ ਦਾ ਤਾਏ ਦਾ ਪੁੱਤ ਆ, ਨਾਲ ਦਾ ਘਰ ਆ, ਉਹ ਪਰਿਵਾਰ ਵੀ ਕੱਲ ਸੱਥ ਦੇ ਵਿੱਚ ਪਹੁੰਚਿਆ ਸੀ। ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਉਹਨਾਂ ਤੇ ਵੀ ਤੁਸੀਂ ਦੋਸ਼ ਲਾਉਣੇ ਆ ਕਿ ਇਹ ਟੂਣੇ ਟੱਪੇ ਕਰਦੇ ਆ।
ਉਹ ਤਾਂ ਮੈਡਮ ਹੁਣ ਕੁਛ ਨੂੰ ਕਹਿਣ ਤੋਂ ਕਹੀ ਜਾਣ ਤਾਂ ਉਹ ਤਾਂ ਪ੍ਰੂਫ ਵਿਖਾ ਦੇਣ ਸਾਨੂੰ, ਲਿਆ ਦੇਣ ਵੀ ਅਸੀਂ ਬਸ ਕਿਹਾ ਕੋਈ ਗੱਲ। ਹਾਂ, ਵੀ ਜੇ ਇਹੋ ਜਿਹੀ ਗੱਲ ਕਹਿਣੇ ਆ, ਫਿਰ ਉਹ ਵੀ ਗੱਲ ਕਹਿੰਦੇ ਆ ਵੀ ਅਸੀਂ ਰਿਸ਼ਤੇਦਾਰਾਂ ਨੂੰ ਸੱਦਿਆ, ਇਹ ਆਉਂਦੇ ਨਹੀਂ। ਉਹ ਵੀ ਅਸੀਂ ਸਹੁੰ ਦੇਣ ਨੂੰ ਤਿਆਰ ਆ। ਉਹ ਜਿਹੜੀ ਬੁੜੀ ਕਹਿ ਭਾਈ ਕਹਿੰਦਾ ਮੇਰੇ ਤਾਏ ਦਾ ਪੁੱਤ ਸੁਖਦੇਵ ਸਿੰਘ ਬੜੈਚ, ਇਹ ਸਾਡਾ ਬੜੈਚ ਹੀ ਪਰਿਵਾਰ ਹੈ। ਉਹ ਆਪਦੇ ਦੋਨੇ ਜੀ ਦੋਨੇ ਪੋਤੇ ਲੈ ਕੇ ਸਾਡੇ ਇੱਥੇ ਗੁਰੂ ਘਰ ਚੱਲਣ ਤੇ ਅਸੀਂ ਸਹੁੰ ਪਾਉਣ ਨੂੰ ਤਿਆਰ ਹਾਂ। ਮੈਂ ਪਾਊਂਗਾ ਸਹੁੰ ਸਾਰੀਆਂ ਗੱਲਾਂ ਦੀ।
ਇੱਕ ਗੱਲ ਹੋਰ ਹੈ ਜੀ, ਉਹ ਜਿੱਦਾਂ ਕਾਕਾ ਸਿੰਘ ਜਿਨ੍ਹਾਂ ਨੇ ਤੁਹਾਡੇ ਤੇ ਦੋਸ਼ ਲਾਇਆ ਵੀ ਤੁਸੀਂ ਕਿਹਾ ਹੁੰਦਾ, ਹਾਂਜੀ, ਜਿਹੜੇ ਹੈਂਡੀਕੈਪ ਹੈ, ਉਹ ਕਹਿੰਦੇ ਵੀ ਜਿੱਦਾਂ ਮੇਰਾ ਪਸ਼ੂਆਂ ਦਾ ਵਪਾਰ ਹੈ, ਬਹੁਤ ਵੱਡਾ ਵਪਾਰ ਹੈ, ਵੀ ਉਹਨੂੰ ਲੈ ਕੇ ਜੈਲਸੀ ਕਰਦੇ ਆ, ਤਾਂ ਕਰਕੇ ਮੇਰੀ ਛਵੀ ਨੂੰ ਖਰਾਬ ਕਰਨ ਦੇ ਮਾਰੇ ਇਹ ਗੱਲਾਂ ਬਣਾਉਂਦੇ ਆ।
ਹਾਂਜੀ ਹਾਂਜੀ
ਤੁਹਾਡੇ ਤਾਏ ਦੇ ਪੁੱਤ ਦਾ ਇਹ ਬਿਆਨ ਨਿਕਲ ਕੇ ਆਇਆ ਕਿ ਸਾਡੇ ਘਰੇ ਕੋਈ ਆਉਂਦਾ ਵੀ ਹੈ, ਉਹ ਵੀ ਇਹਨਾਂ ਨੂੰ ਬਿੰਦ 'ਚ ਪਤਾ ਲੱਗ ਜਾਂਦਾ, ਕਿਉਂਕਿ ਇਹਨਾਂ ਨੇ ਆਪਦੇ ਕੈਮਰੇ ਸਾਡੇ ਘਰ ਵੱਲ ਨੂੰ ਕਰਕੇ ਲਾਏ ਹੋਏ ਆ।
ਉਹ ਵੀ ਮੈਡਮ ਕੋਈ ਗੱਲ ਨਹੀਂ, ਤੁਹਾਨੂੰ ਕੈਮਰੇ ਮੌਕਾ ਹੁਣ ਆਪਾਂ ਵਿਖਾ ਦਿੰਨੇ ਆ ਸਾਰਾ ਕੁਝ ਵੀ ਤੁਸੀਂ ਆਪ ਹੀ ਵੇਖ ਲਓ। ਜੇ ਦਿਸਦੇ ਹੋਏ ਤੁਹਾਨੂੰ ਤੇ ਤੁਸੀਂ ਗੱਲ ਨਹੀਂ ਪਾ ਦਿਓ ਇਹਦੇ 'ਚ ਵੀ ਹਾਂ ਭਾਈ ਘਰ ਉਹਨਾਂ ਦੇ ਦੀਂਦਾ, ਉਹਨਾਂ ਦੇ ਘਰ ਦਾ ਜਿਹੜਾ ਗੇਟ ਆ ਉਹ ਪਰਲੇ ਪਾਸੇ ਨੂੰ ਆ।
ਅੱਛਾ ਜੀ।
ਆ ਤੁਹਾਨੂੰ ਵਿਖਾਵਾਂਗੇ। ਇਹ ਤਾਂ ਹੁਣ ਗੱਲਾਂ ਕੁਛ ਕਹੀ ਜਾਣ, ਉਹ ਵਿਹਲੇ ਜਦੋਂ ਅਸੀਂ ਸਮਾਂ ਦੇ ਗੇਟ ਖੋਲ੍ਹਦੇ ਨਾ ਆਹ ਤੁਹਾਨੂੰ ਉਹ ਵੀ ਵਿਖਾਵਾਂਗੇ। ਤੇ ਇਹ ਦੋਨੇ ਜੀ ਕੰਧ ਤੇ ਖੜ ਜਾਂਦੇ ਆ ਕੇ। ਸਾਡਾ ਗੇਟ ਲੋਹੇ ਦਾ ਖੜਕਦਾ, ਇਹ ਦੋਨੇ ਜੀ ਕੰਧ ਤੇ ਖੜ ਜਾਂਦੇ ਆ ਕੇ। ਆ ਤੁਹਾਨੂੰ ਸਾਹਮਣੇ ਵਿਖਾ ਦਾਂਗੇ ਹੁਣੇ। ਤੇ
ਤੁਹਾਡੇ ਘਰਾਂ ਦੇ ਵਿੱਚੋਂ ਇੱਕ ਲੇਡੀਜ਼ ਤੇ ਵੀ ਇਹ ਆਇਆ ਕਿ ਇੱਕ ਲੇਡੀਜ਼ ਦੇ ਕਰਕੇ ਜਿਹੜਾ ਇੰਨੀ ਲੜਾਈ ਵਧੀ ਆ, ਵੀ ਇੱਕ ਤੁਹਾਡੇ ਘਰ ਦੀ ਜਨਾਨੀ ਨੇ ਇਹ ਰੌਲਾ ਪਵਾਇਆ ਕਿ ਵੀ ਉਹ ਟੂਣੇ ਕਰਦਾ ਹੈ।
ਨਹੀਂ ਮੈਡਮ, ਜਨਾਨੀ ਤਾਂ ਸਾਡੀ ਕਿਸੇ ਦੇ ਕੋਈ ਵੀ ਨਹੀਂ ਗਈ ਤੇ ਨਾ ਕੋਈ ਕਾਕੇ ਨੂੰ ਕਿਹਾ ਕਿ ਜਾ ਕੇ ਜੋ ਕਾਕਾ ਕਹੂਗਾ। ਕਾਕੇ ਨੂੰ ਤਾਂ ਮੈਂ ਇਹ ਕਿਹਾ ਵੀ ਇਹੀ ਗੱਲ ਉਹਦੇ ਭਾਈ ਨੂੰ ਕਿਹਾ, ਕਾਕੇ ਨੂੰ ਨਹੀਂ ਮੈਂ ਕਿਹਾ। ਮੈਂ ਕਿਹਾ ਕਈ ਉਹਨਾਂ ਨਾਲ ਯਾਰ ਐਵੇਂ ਕਲੇਸ਼ ਵੱਧ ਜਾਂਦਾ ਮਾੜੀ ਜੀ ਗੱਲ ਤੇ, ਵੀ ਸਾਡਾ ਆਹਮਣੇ ਸਾਹਮਣੇ ਬਾਹਰ ਹੈ ਤੇ ਜੇ ਉਹਨਾਂ ਦਾ ਕੋਈ ਗੱਲ ਹੈ ਕੋਈ ਹੈਗੀ ਇਹਨਾਂ ਦੇ ਆਪ ਦਾ ਉਹਨਾਂ ਨਾਲ ਨਿਬੜੇ ਵੀ, ਸਾਡੇ ਤੇ ਨਾ ਕੋਈ ਚੰਗਾ ਮਾੜਾ।
ਗੱਦੀ ਗੁੱਦੀ ਲਾਉਣ ਵਾਲੀਆਂ ਗੱਲਾਂ ਤੁਸੀਂ ਕਹੀਆਂ?
ਨਾ ਨਾ, ਕੁਛ ਨਹੀਂ ਕਿਹਾ।
ਇਹ ਗੱਲ ਨਾ ਨਾ, ਮੈਨੂੰ ਇਹ ਗੱਲ ਦਾ ਪਤਾ ਜੀ ਕਿਉਂ ਉਹਨਾਂ ਦਾ ਘਰ ਉਹ ਰਹਿ ਗਿਆ ਸਾਡੇ ਦੂਰ।
ਕੀ ਲਾਉਂਦਾ ਇਹ ਪਰਿਵਾਰ? ਇੱਕ ਤੁਹਾਡੇ ਦਿਲ ਦੇ ਵਿੱਚ ਇਹੀ ਵਹਿਮ ਸੀਗਾ ਵੀ ਇਹ ਉਪਾਅ ਕਰਨ ਵੀ ਗੁਆਂਢੀਆਂ ਦਾ ਆ, ਵੀ ਕਿਤੇ ਸਾਡਾ ਵੀ
ਹਾਂ, ਵੀ ਉਹ ਵੀ ਸਾਨੂੰ ਤਾਂ ਹੀ ਇਹਦੇ ਸ਼ੱਕ ਹੋ ਗਈ ਵੀ ਜਿਹੜੇ ਸਾਡੀ ਨੂੰਹ ਨੂੰ ਇਹ ਗੱਲ ਕਹੀ ਆ ਨੇ।
ਮਤਲਬ ਕਿ ਜਦੋਂ ਧੌਲਾ ਪਾਉਣ ਗਿਆ ਸੀ
ਹਾਂਜੀ, ਹਾਂ, ਆਹ ਗੱਲ ਧੌਲਾ ਪਾਉਣ ਵਾਲੇ ਆਹ ਗੱਲ ਕਹੀ ਆ ਵੀ ਇਹਨੂੰ ਇਹ ਟਾਈਫਾਇਡ ਦਾ ਕੋਈ ਨੁਕਸ ਨਹੀਂ, ਇਹਨੂੰ ਤਾਂ ਉੱਪਰੀ ਵਾਹ ਹੈ।
ਜੀ, ਕੀ ਕਹਿਣਾ ਚਾਹੋਗੇ ਵੀ ਪਰਿਵਾਰ ਦੇ ਵਿੱਚ ਇੱਕ ਟੂਣਾ ਜਿਨ੍ਹਾਂ ਨੂੰ ਇੱਕ ਵਹਿਮ ਹੈ, ਅੱਜ ਕੱਲ੍ਹ ਅੰਧ ਵਿਸ਼ਵਾਸ ਹੈਗਾ, ਉਹਨੂੰ ਲੈ ਕੇ ਪਿੰਡ ਦੇ ਵਿੱਚ ਇੰਨਾ ਮਾਹੌਲ ਭਖਿਆ ਹੋਇਆ ਹੈ, ਪਰਿਵਾਰਾਂ ਦੇ ਵਿੱਚ ਫਾੜਾਂ ਪੈ ਰਹੀਆਂ, ਕੀ ਕਹਿਣਾ ਚਾਹੋਗੇ?
ਇਹ ਮੈਮ ਇਹ ਗੱਲ ਇਹਨੇ ਕਾਕੇ ਨੇ ਸਾਨੂੰ ਕਹੀ ਸੀਗੀ, ਸਾਨੂੰ ਤਾਂ ਸ਼ੱਕ ਸੀਗਾ ਇਹ ਥੋੜ੍ਹਾ ਜਿਹਾ, ਅਸੀਂ ਤਾਂ ਹੀ ਵੀ ਉਹ ਬਾਈ ਨੂੰ ਫੋਨ ਲਾਇਆ ਸੀਗਾ।
ਤੁਸੀਂ ਗਏ ਸੀ ਉਦੋਂ ਜਦੋਂ?
ਨਹੀਂ, ਮੈਂ ਤਾਂ ਗਿਆ ਹੀ ਨਹੀਂ, ਉਹ ਤਾਂ ਚਾਚੇ ਨੇ ਕਿਹਾ ਸੀ, ਮੈਂ ਤਾਂ ਨਾ ਉਹਨਾਂ ਦੇ ਮੂਹਰੇ ਗਿਆ, ਨਾ ਮੈਂ ਉਹਨਾਂ ਨੂੰ ਫੋਨ ਲਾਇਆ, ਨਾ ਮੈਂ ਕੁਛ ਕਿਹਾ ਗਾ ਉਹਨਾਂ ਨੂੰ।
ਤੁਹਾਡੀ ਵਾਈਫ ਗਈ ਸੀ ਉਦੋਂ ਧੌਲਾ ਪਾਉਣ?
ਇਹ ਦੋਨੇ
ਨਹੀਂ, ਉਹਦੇ ਤਾਂ ਗਏ ਸੀਗੇ ਧੌਲਾ ਪਾਉਣ ਤਾਂ।
ਤੁਸੀਂ ਨਾਲ ਗਏ ਸੀ?
ਹਾਂਜੀ, ਮੈਂ ਨਾਲ ਸੀਗਾ ਜੀ।
ਕੀ ਕਹਿੰਦੇ ਸੀ ਉਸ ਦਿਨ?
ਫਿਰ ਇਹਨੇ ਇਹ ਵੀ ਕਿਹਾ, ਕਹਿੰਦਾ ਵੀ ਜਿਵੇਂ ਮੰਨ ਲਓ ਵੀ ਸੁਰਖੀ ਪਾਊਡਰ ਜਾਂ ਕੁਛ ਵੀ ਲਾ ਕੇ ਵੀ ਤੁਸੀਂ ਇੱਧਰ ਦੀ ਲੰਘਣਾ ਨਹੀਂ ਗਾ।
ਕਿੱਧਰ ਦੀ?
ਵੀ ਉਹ ਗਲੀ।
ਗਲੀ ਦੇ ਵਿੱਚ ਕੀ ਹੈ ਇਹੋ ਜਿਹਾ?
ਵੀ ਉਹ ਉੱਧਰ ਉਹਨੂੰ ਪਤਾ ਹੋਊਗਾ ਵੀ ਹੁਣ ਕੀ ਗੱਲ ਹੈਗੀ।
ਅੱਛਾ, ਉਹਨੇ
ਬਾ ਉਹਨੇ ਸਾਨੂੰ ਇਹ ਦੱਸਤਾ ਸੀਗਾ ਵੀ ਆਹ ਚੱਕਰ ਹੈਗਾ ਅਤੇ ਕਹਿੰਦਾ ਵੀ ਮੈਂ ਹੱਲ ਕਰ ਦੂੰਗਾ ਤੁਹਾਡਾ। ਉਹਨੇ ਫਿਰ ਉਹੀ ਮਿਰਚਾਂ ਅਤੇ ਧਾਗਾ ਅਤੇ ਜਲ ਕਰਕੇ ਦੇ ਤਾ ਸੀਗਾ ਸਾਨੂੰ।
ਅੱਛਾ।
ਹਾਂਜੀ, ਪਹਿਲਾਂ ਸਾਨੂੰ ਕੋਈ ਪਤਾ ਨਹੀਂ ਸੀਗਾ ਵੀ ਆਹ ਗੱਲ ਹੈਗੀ ਆ ਜਾਂ ਕੁਛ ਵੀ ਹੈ, ਇਹਨੇ ਸਾਨੂੰ ਦੱਸਿਆ।
ਜੀ, ਜਦੋਂ ਦਾ ਮਿਰਚਾਂ ਜਾਂ ਧਾਗਾ ਕੁਛ ਕਰਕੇ ਦਿੱਤਾ, ਫਿਰ ਕੁਛ ਫਰਕ ਪਿਆ ਤੁਹਾਡੇ ਘਰ 'ਚ? ਫਿਰ ਤੁਸੀਂ ਮੰਨਦੇ ਹੋ ਇਹਨਾਂ ਚੀਜ਼ਾਂ ਨੂੰ?
ਨਹੀਂ ਮੈਮ, ਅਸੀਂ ਤਾਂ ਮੰਨਦੇ ਨਹੀਂ ਵੀ ਸਾਨੂੰ ਹੁਣ ਇਹੀ ਸ਼ੱਕ ਸੀਗਾ ਵੀ ਸਾਨੂੰ ਉਦੋਂ ਇਹਨੇ ਇਹ ਗੱਲ ਦੱਸੀ ਹੈਗੀ।
ਅੱਛਾ।
ਹਾਂਜੀ।
ਕਿਸੇ ਮੈਂਬਰ ਕੋਲੇ ਗੱਲਬਾਤ ਕੀਤੀ ਹੈ, ਪੰਚਾਇਤ ਕੋਲੇ ਗੱਲਬਾਤ ਕੀਤੀ ਹੈ ਕਿ ਵੀ ਆਹ ਗੱਲ ਕਰਕੇ ਸਾਨੂੰ ਇੱਕ ਵਹਿਮ ਹੋਇਆ ਸੀ?
ਹਾਂਜੀ, ਮੈਂ ਦੱਸਿਆ ਸੀਗਾ ਜੀ ਮੈਂਬਰ ਸਾਹਿਬ ਨੂੰ।
ਕੀ ਗੱਲਬਾਤ ਹੋਈ ਤੁਹਾਡੀ?
ਉਹ ਮੈਂ ਗਿਆ ਸੀਗਾ ਉਹਨਾਂ ਕੋਲੇ, ਉੱਦੇ ਤਾਂ ਅਸੀਂ ਹੈ ਨਹੀਂ ਸੀਗੇ ਪਹਿਲਾਂ ਘਰੇ, ਜਦੋਂ ਇਹ ਪਹਿਲੇ ਦਿਨ ਨਾ ਹੀ ਇਹਨਾਂ ਨੇ ਸਾਨੂੰ ਪਹਿਲਾਂ ਦੱਸਿਆ ਹੈਗਾ ਵੀ ਮੌਕੇ 'ਤੇ ਫੋਨ ਲਾਇਆ ਵੀ ਭਾਈ ਆ ਜਾਓ।
ਹੁਣ ਫੋਨ ਕੀਤਾ ਕਿਸੇ ਮੈਂਬਰ ਨੂੰ ਵੀ ਇਹਨਾਂ ਦੇ ਪ੍ਰਤੀ?
ਹਾਂਜੀ, ਮੈਂ ਉੱਦਾਂ ਜਿੱਦੇ ਪਹਿਲੇ ਦਿਨ ਇਕੱਠ ਹੋਇਆ ਸੀ, ਉੱਦੇ ਮੈਂ ਸ਼ਾਮ ਨੂੰ ਗਿਆ ਸੀਗਾ ਮੈਂਬਰ ਸਾਹਿਬ ਕੋਲੇ।
ਅੱਛਾ ਜੀ, ਕੀ ਕਹਿੰਦੇ?
ਉਹਨਾਂ ਨੂੰ ਮੈਂ ਦੱਸਿਆ ਸੀਗਾ ਸਾਰਾ ਕੁਛ ਅਤੇ ਉਹ ਫਿਰ ਕਹਿੰਦੇ ਵੀ ਤੁਸੀਂ, ਮੈਂ ਉਹਨਾਂ ਨੂੰ ਕਿਹਾ ਸੀ ਵੀ ਘਰੇ ਵੀ ਅਸੀਂ ਆ ਜਾਂਗੇ ਤੁਹਾਡੇ, ਅਤੇ ਮੁੜ ਕੇ ਉਹਨਾਂ ਨੇ ਕੁਛ ਦੱਸਿਆ ਨਹੀਂ ਗਾ। ਅਤੇ ਦੂਸਰੇ ਦਿਨ ਫਿਰ ਸੁਬਾਹ ਵੀ ਗੱਲ ਹੋਈ, ਕਹਿੰਦੇ ਵੀ ਚਲੋ ਵੀ ਨਿਬੜ ਗਿਆ, ਬੰਦੇ ਸੀਗੇ ਉੱਧਰਲੇ ਘਰਾਂ ਦੀ ਕੁਛ, ਅਤੇ ਅਸੀਂ ਮੁੜ ਕੇ ਦਵਾਈ ਲੈਣ ਉੱਠ ਗਏ ਆਪਦੀ, ਅਤੇ ਮੁੜ ਕੇ ਬਾਅਦ 'ਚ ਇਹਨਾਂ ਨੇ ਫਿਰ ਫੋਨ ਲਾਇਆ, ਕਹਿੰਦੇ ਵੀ ਆ ਜਾਓ।
ਤੁਸੀਂ ਆਫ ਕੈਮਰਾ ਗੱਲ ਕਰਦੇ ਪਏ ਸੀ ਨਾ ਵੀ ਕਿਸੇ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਹੈ ਸਹੁੰ ਪਵਾਉਣ ਦੇ ਮਾਮਲੇ ਦੇ ਵਿੱਚ?
ਹਾਂਜੀ, ਹੋਈ ਹੈ ਜੀ। ਉਹ ਰਿਕਾਰਡਿੰਗ ਹੈਗੀ ਹੈ ਮੇਰੇ ਕੋਲ।
ਅੱਛਾ, ਤੁਹਾਡੇ ਕੋਲ ਰਿਕਾਰਡਿੰਗ ਹੈਗੀ ਹੈ ਜੀ। ਕੀ ਕਹਿੰਦੇ ਮੈਂਬਰ ਸਾਹਿਬ ਤੁਹਾਨੂੰ, ਕੀ ਕਹਿੰਦੇ?
ਉਹ ਕਹਿੰਦੇ ਵੀ ਅਸੀਂ ਵੀ ਪੁੱਛ ਕੇ ਦੱਸ ਦਿਆਂਗੇ ਇਹਨਾਂ ਨੂੰ, ਪਰ ਉਹਨਾਂ ਨੇ ਕੁਛ ਨਹੀਂ ਦੱਸਿਆ ਹੈਗਾ ਮੁੜ ਕੇ ਸਾਨੂੰ। ਹਾਂਜੀ। ਕੀ ਹਾਲ ਆ ਬਾਈ?
ਵਧੀਆ ਵਧੀਆ।
ਬਾਈ ਦੂਜਾ ਇਹਨਾਂ ਨੂੰ ਕਹੀ ਨਾ ਤੜਕੇ ਡੇਰੇ ਆ ਜਾਣ ਜਿੰਨੇ ਵਜੇ ਮਰਜ਼ੀ, ਸਹੁੰ ਪਾਉਣੀ ਆ ਉੱਥੇ ਬੋਲ ਕੇ ਅਸੀਂ ਤਾਂ।
ਦੇਗ ਕਰਾ ਕੇ, ਅਰਦਾਸ ਕਰਾ ਕੇ, ਠੀਕ ਆ।
ਠੀਕ ਹੈ।
ਹਾਂ ਵੀ ਬਸ ਜੇ ਇਹ ਸੱਚਾ ਹੋਇਆ ਸਾਡਾ ਸਾਰਾ ਕੁਝ ਉੱਜੜ ਜੇ, ਜੇ ਅਸੀਂ ਸੱਚੇ ਹੋਏ ਇਹਦਾ ਸਾਰਾ ਕੁਝ ਉੱਜੜ ਜੇ ਬਸ।
ਠੀਕ ਹੈ ਬਈ, ਠੀਕ ਹੈ। ਕੋਈ ਸੁਨੇਹਾ ਲਾ ਦੂੰਗਾ।
ਹਾਂ ਹਾਂ, ਇਹ ਗੱਲ ਇਹਨੇ ਮੈਨੂੰ ਕਹੀ ਆ, ਮੈਂ ਇਹ ਗੱਲ ਦੀ ਵੀ ਸਹੁੰ ਪਾਊਂਗਾ। ਜਦੋਂ ਅਸੀਂ ਥੌਲਾ ਪਾਉਣ ਗਏ ਆ, ਇਹਨੇ ਕਿਹਾ ਵੀ ਤੁਹਾਡੇ ਘਰੇ ਵੀ ਆਹ ਚੀਜ਼ਾਂ ਮੈਂ ਤੁਹਾਡਾ ਪਾ ਕਰ ਦੂੰਗਾ।
ਮੈਂ ਕਿਹਾ ਅੱਜ ਉਹਨੂੰ ਕਹਿ ਤਾ ਸੀ ਫਲੇ ਚ ਆ ਗੱਲ।
ਹਾਂ, ਮੈਂ ਵੀ ਇਹ ਸਹੁੰ ਪਾਊਂਗਾ, ਇਹਨੂੰ ਕਹਿ ਵੀ ਡੇਰੇ ਆ ਜੀ, ਉੱਥੇ ਬੋਲ ਕੇ ਸਹੁੰ ਪਾਉਣੀ ਆ, ਬਾਬੇ ਦੁੱਲਾ ਸਹੁੰ, ਬਾਬਾ ਭਾਗ ਸਹੁੰ, ਸਾਰਿਆਂ ਦਾ ਨਾਂ ਲੈ ਕੇ ਪਾਉਣੀ ਆ।
ਮੈਂ ਉਹਨੂੰ ਆਹ ਗੱਲ ਕਹੀ ਸੀ, ਮੈਂ ਆਖਿਆ, ਮੈਂ ਇਹਨੂੰ ਕਿਹਾ ਸੀ, ਉਹ ਆਂਦਾ ਮੈਂ ਤਾਂ ਸਿਰ ਦਾ ਥੋਲਾ ਪਾਉਣਾ, ਮੈਂ ਸਿਰ ਦਾ, ਮੈਂ ਆਂਦਾ ਸਾਰਾ ਟੱਬਰ ਹੀ ਪਾਉਂਦਾ, ਮੈਂ ਤੂੰ ਪੁੱਠੇ ਕੰਮ ਤਾਂ ਆਪ ਕਰਦਾ ਫਿਰ।
ਨਹੀਂ, ਉਹਨੂੰ ਕਹਿ ਵੀ ਤੜਕੇ ਡੇਰੇ ਆ ਜਾਓ, ਕਿਤੇ ਲੋੜ ਨਹੀਂ, ਤੇ ਦੋ ਮੈਂਬਰ ਆ, ਤੁਸੀਂ ਆ ਜਾਓ ਨਾਲ।
ਠੀਕ ਹੈ।
ਹਾਂ ਵੀ ਇਹ ਬੋਲ ਕੇ ਉੱਥੇ ਮੈਂ ਸਹੁੰ ਪਾਊਂਗਾ ਵੀ ਜੇ ਇਹ ਸੱਚਾ ਹੋਇਆ ਮੇਰਾ ਨਾ ਕੱਖ ਵੀ ਰਵੇ, ਮੇਰਾ ਸਾਰਾ ਕੁਛ ਉੱਜੜ ਜੇ, ਜੇ ਮੈਂ ਸੱਚਾ ਇਹਦਾ ਨਾ ਕੱਖ ਵੀ ਰਵੇ, ਇਹਦਾ ਉੱਜੜ ਜੇ ਸਾਰਾ ਕੁਛ ਹੀ।
ਠੀਕ ਹੈ, ਠੀਕ ਹੈ।
ਹਾਂ ਬਾ ਇਹਨਾਂ ਨੂੰ ਕਹਿ ਦਿਓ ਵੀ ਤੜਕੇ ਡੇਰੇ ਆ ਜਾਓ ਤੇ ਟਾਈਮ ਪੁੱਛ ਕੇ ਦੱਸ ਦਿਓ।
ਕੋਈ ਨੀ।
ਕੱਲਾ ਤੁਹਾਡਾ ਸਿਰ ਦੁਖਦਾ ਸੀ, ਉਹਦਾ ਹੀ ਥੌਲਾ ਪਵਾਉਣ ਗਏ ਸੀ ਤੁਸੀਂ?
ਮੈਮ, ਮੈਨੂੰ ਟਾਈਫਾਇਡ ਦੇ ਟੈਸਟ ਕਰਵਾਏ ਸੀ, ਟਾਈਫਾਇਡ ਦਾ ਥੌਲਾ ਪਾਉਣ ਗਏ ਸੀ ਅਸੀਂ ਇਹਨਾਂ ਦੇ ਘਰ।
ਹੂੰ।
ਤਾਂ ਇਹ ਜਦੋਂ ਅਸੀਂ ਉੱਥੇ ਇਹਨਾਂ ਦੇ ਘਰ ਪਹੁੰਚੇ ਹਾਂ, ਤਿੰਨ ਥੌਲੇ ਪਵਾਏ ਆ ਇਹਨਾਂ ਨੇ ਮੈਨੂੰ ਜਲ ਵੀ
ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇਹ ਟਾਈਫਾਇਡ ਦਾ ਥੌਲਾ ਪਾਉਂਦੇ ਆ ਜਾਂ ਕਿੱਦਾਂ?
ਸਾਨੂੰ ਕਿਸੇ ਨੇ ਮੇਬੀ ਪਿੰਡ ਚੋਂ ਦੱਸਿਆ ਸੀਗਾ। ਉੱਦਾਂ ਅਸੀਂ ਬਾਬੇ ਪ੍ਰੇਮਦਾਸ ਕੋਲੇ ਜਾਂਦੇ ਰਹੇ ਹਾਂ, ਕਿਉਂਕਿ ਇਹਨਾਂ ਦੇ ਡੇਰਾ, ਉਹ ਤਾਇਆ ਹੀ ਸੀ ਇਹਨਾਂ ਦਾ।
ਹੂੰ।
ਅਸੀਂ ਬੱਚਿਆਂ ਦੇ ਵੀ ਜਿਵੇਂ ਬੱਚੇ ਰਿਹਾੜ ਕਰਦੇ, ਆਪਾਂ ਵੈਸੇ ਹੀ ਲੈ ਜਾਂਦੇ ਹਾਂ ਮੱਥਾ ਟਿਕਾਉਣ, ਅਸੀਂ ਜਾਂਦੇ ਰਹਿੰਦੇ ਸੀ।
ਅੱਛਾ। ਹੂੰ। ਹੂੰ।
ਸਾਨੂੰ ਉਹਨਾਂ ਨੇ, ਉਹਦੀ ਮੰਮੀ ਨੇ ਵੀ ਦੱਸਿਆ ਸੀ ਵੀ ਸਾਡਾ ਮੁੰਡਾ ਥੌਲਾ ਪਾ ਲੈਂਦਾ, ਹੁਣ ਤਾਂ ਉਹ ਸੁਰਗਵਾਸ ਹੋ ਗਈ ਜੀ।
ਅੱਛਾ ਜੀ।
ਹਾਂਜੀ, ਅਸੀਂ ਥੌਲਾ ਪਾਉਣ ਗਏ ਸੀਗੇ, ਇਹਨੇ ਸਾਨੂੰ ਦੱਸਿਆ ਵੀ ਤੁਹਾਡੇ ਘਰੇ ਓਪਰੀ ਵਾ ਆ। ਸਾਨੂੰ ਨਹੀਂ ਸੀ ਪਤਾ ਕਿਸੇ ਵੀ ਗੱਲ ਦਾ, ਪਰ ਸਾਨੂੰ ਕੋਈ ਬਾਹਲਾ ਫਰਕ ਨਹੀਂ ਪਿਆ ਕੋਈ ਇਹਦੇ ਤੋਂ। ਇਹਨੇ ਮੈਨੂੰ ਤਾਗਾ ਵੀ ਕਰਕੇ ਦਿੱਤਾ, ਜਲ ਵੀ ਕਰਕੇ ਦਿੱਤਾ, ਮਿਰਚਾਂ ਵੀ ਕਰਕੇ ਦਿੱਤੀਆਂ। ਇਸ ਗੱਲ ਦੀ ਮੈਂ ਆਪਦੀ ਬੱਚੀ ਨੂੰ ਲਿਜਾ ਕੇ ਡੇਰੇ ਸਹੁੰ ਪਾਉਣ ਨੂੰ ਤਿਆਰ ਹਾਂ।
ਹੂੰ। ਵੀ ਤੁਸੀਂ ਇਹ ਗੱਲਾਂ ਨਹੀਂ ਕਹੀਆਂ।
ਹਾਂਜੀ, ਇਹ ਮੇਰੇ 'ਤੇ ਜਿਹੜੇ ਸਾਡੇ ਸਾਰੇ ਪਰਿਵਾਰ 'ਤੇ ਝੂਠੇ ਇਲਜ਼ਾਮ ਲੱਗੇ, ਸਾਡੀ ਬੇਇੱਜ਼ਤੀ ਹੋ ਰਹੀ ਆ। ਅਸੀਂ ਸਾਰੇ ਅਸੀਂ ਚਾਹੁੰਦੇ ਤਾਂ ਅਸੀਂ ਵੀ ਫਲੇ ਵਿੱਚ ਜਾ ਕੇ ਇਸ ਤਰ੍ਹਾਂ ਜਲੂਸ ਕੱਢ ਸਕਦੇ ਸੀ, ਪਰ ਮੈਮ ਅਸੀਂ ਤੁਹਾਡੇ ਸਾਹਮਣੇ ਆ, ਸਾਰੀ ਕਵਰੇਜ ਤੁਸੀਂ ਕਰ ਰਹੇ ਹੋ, ਪਰ ਅਸੀਂ ਇਹਨਾਂ ਵਾਂਗੂ ਜਲੂਸ ਨਹੀਂ ਕੱਢਿਆ ਜੀ।
ਉਹੀ ਹੈ ਨਾ ਵੀ ਅਸੀਂ ਬੇਬੇ।
ਇਹਨਾਂ ਨੇ ਖਾਮਖਾਹ ਐਵੇਂ ਗੱਲਾਂ ਬਣਾਈਆਂ। ਕੋਈ ਇਹ ਗੱਦੀ ਨਹੀਂ ਅਸੀਂ ਕੋਈ ਗੱਲ ਕੀਤੀ, ਕੋਈ ਕਾਲੇ ਇਲਮ ਦੀ ਗੱਲ ਨਹੀਂ ਕੀਤੀ। ਅਸੀਂ ਇਹ ਵੀ ਸਹੁੰ ਪਾਉਣ ਨੂੰ ਤਿਆਰ ਹਾਂ, ਦੇਗ ਦੇ ਪੈਸੇ ਵੀ ਅਸੀਂ ਦੇਵਾਂਗੇ।
ਹੂੰ।
ਠੀਕ, ਹਾਂਜੀ।
ਜੀ। ਕੀ ਕਹਿਣਾ ਚਾਹੋਗੇ ਆਂਟੀ, ਤੁਸੀਂ ਇੱਕ ਗੁਰਸਿੱਖ ਹੋ ਨਾ, ਅੰਮ੍ਰਿਤਧਾਰੀ ਹੋ, ਕੀ ਇਹਨਾਂ ਚੀਜ਼ਾਂ ਨੂੰ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ। ਨਹੀਂ ਜੀ, ਅੱਗੇ ਨਹੀਂ ਮੰਨਦੇ ਸੀ ਅਸੀਂ। ਹੁਣ ਜਦੋਂ ਫਿਰ ਜ਼ਿਆਦਾ ਕੰਮ ਵੱਧ ਗਿਆ ਤੇ ਹੁਣ ਫਿਰ ਸਾਨੂੰ ਮਾੜਾ ਮੋਟਾ ਪੁੱਛਣਾ ਦੱਸਣਾ ਹੀ ਪਿਆ ਆਪਦੇ ਵਿੱਚ।
ਕੀ ਕੀ ਕੰਮ ਵੱਧ ਗਏ?
ਬਿਮਾਰ ਦਾ ਤਾਂ ਜਦ ਦਵਾਈ ਵੀ ਨਹੀਂ ਆਰਾਮ ਕਰਦੀ ਸੀਗੀ ਫਿਰ।
ਅੱਛਾ। ਹੂੰ।
ਫਿਰ ਚੱਲ ਆਈਂ ਵੀ ਮਾੜਾ ਮੋਟਾ ਥੋੜਾ ਥੱਪਾ ਕਰਾ ਕੇ ਤੇ ਹੁਣ ਮਾੜਾ ਜਿਹਾ ਠੀਕ ਹੋਈ ਹੈ।
ਮਤਲਬ ਕਿ ਥੋਲੇ ਥੱਪਿਆਂ ਨਾਲ ਹੀ ਠੀਕ ਹੋਈ ਹੈ, ਦਵਾਈ ਨਾਲ ਨਹੀਂ ਹੋਈ ਠੀਕ?
ਹਾਂਜੀ। ਦਵਾਈ ਨਾਲ ਫਰਕ ਤਾਂ ਪੈਂਦਾ, ਇੰਨਾ ਨਹੀਂ ਪੈਂਦਾ ਗਾ।
ਹੂੰ। ਤੇ ਇਹਨਾਂ ਤੋਂ ਹੀ ਪਵਾਏ ਸੀ ਥੌਲੇ ਤੁਸੀਂ?
ਪਹਿਲਾਂ ਉਦੋਂ ਪਵਾਏ ਸੀਗੇ, ਹੁਣ ਤਾਂ ਇੱਥੋਂ ਮੰਦਰ ਚੋਂ ਪਵਾ ਲੈਂਦੇ ਪਿੰਡ ਹੀ।
ਅੱਛਾ, ਪਿੰਡ ਮੰਦਰ ਚ।
ਹਾਂਜੀ।
ਜੀ। ਕੀ ਕਹਿਣਾ ਚਾਹੋਗੇ ਤੁਸੀਂ?
ਤੇ ਬਾਕੀ ਅਸੀਂ ਗਏ ਸੀਗੇ ਉੱਦਣ ਪਰਸੋਂ ਚੌਥੇ ਅਸੀਂ ਗਏ ਸੀ, ਮੁੰਡਾ ਤੇ ਮੈਂ ਘਰੇ, ਦੂਜੇ ਸਾਡੇ ਤਾਈ ਕੇ ਘਰੇ।
ਹੂੰ। ਹੂੰ।
ਉੱਥੇ ਉਹ ਮੁੰਡਾ ਸਾਡਾ ਤਾਏ ਦਾ ਪੋਤਾ ਸੱਦਣ ਗਿਆ ਸੀਗਾ, ਆਏ ਨਹੀਂ ਇਹ। ਅਸੀਂ ਆਖਿਆ ਵੀ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਤੇ ਕਹਿੰਦੀ ਆ ਕਿ ਸਾਨੂੰ ਆਖੇ ਉਹ ਆਖੇ ਕੀ ਪਤਾ ਕੀ ਬੋਲਣਗੇ ਮੂਹਰੋਂ ਆਖੇ ਲੈ ਬਲਵਿੰਦਰ ਕਹਿੰਦੀ।
ਬਲਵਿੰਦਰ ਨਹੀਂ।
ਅੱਛਾ।
ਤੇ ਅਸੀਂ ਅੱਧਾ ਪੌਣਾ ਘੰਟਾ ਬਹਿ ਕੇ ਘਰੇ ਮੁੜ ਕੇ ਆਏ ਫਿਰ।
ਅੱਛਾ, ਉਹਨਾਂ ਦੇ ਘਰੇ ਚਲੇ ਗਏ ਤੁਸੀਂ?
ਹਾਂਜੀ, ਦੂਜੇ ਘਰੇ ਪਰਲੇ ਹਾਂਜੀ।
ਦੇ ਘਰ ਵਾਲਿਆਂ। ਹੁਣ ਤੁਸੀਂ ਕੀ ਇਨਸਾਫ ਮੰਗਦੇ ਹੋ ਵੀ ਪਿੰਡ ਦੇ ਵਿੱਚ ਤੁਹਾਡੇ ਤੇ ਜਿਹੜੇ ਦੋਸ਼ ਲੱਗੇ ਆ, ਤੁਸੀਂ ਆਖਿਆ ਵੀ ਇਹ ਗੱਲਾਂ ਤੁਸੀਂ ਨਹੀਂ ਕਹੀਆਂ, ਤੁਹਾਡੇ ਕੋਲੇ ਕੋਈ ਪ੍ਰੂਫ ਵੀ ਨਹੀਂ ਹੈਗਾ।
ਹਾਂਜੀ, ਪ੍ਰੂਫ ਤਾਂ ਫਿਰ ਮੈਡਮ ਆਮ ਹੀ ਜਿਵੇਂ ਆਪਣਾ ਗੱਲਾਂ ਚੱਲਦੀਆਂ, ਪ੍ਰੂਫ ਤਾਂ ਉਹਨਾਂ ਕੋਲੇ ਵੀ ਨਹੀਂ ਸਾਡਾ ਤੇ ਸਾਡੇ ਕੋਲੇ ਵੀ ਨਹੀਂ ਉਹਨਾਂ।
ਨੇ ਤੁਸੀਂ ਕਿਹਾ ਸੀ ਨਾ ਕਿ ਉਹ ਕਹਿੰਦੇ ਪਏ ਆ ਵੀ ਤੁਹਾਡੇ ਕੋਲੇ ਵੀਡੀਓ ਹੈਗੀ ਆ ਵੀ ਉਹ ਟੂਣੇ ਟੱਪੇ ਕਰਦਿਆਂ ਦਾ ਕੁਝ ਹੈ ਤੁਹਾਡੇ ਕੋਲੇ?
ਨਹੀਂ, ਉਹ ਟੂਣਿਆਂ ਦੇ ਤਾਂ ਅਸੀਂ ਮੈਨੂੰ ਗੱਲ ਕਰੀ ਨਹੀਂ, ਨਾ ਅਸੀਂ ਟੂਣਿਆਂ ਦੀ ਕਰੀ। ਜਿਹੜੀ ਉਹ ਗੱਲ ਕਹੀ ਜਾਂਦੇ ਆ, ਉਹ ਮੈਂ ਸੁਣੀ ਆ ਵੀਡੀਓ, ਉਹ ਬੋਲੀ ਜਾਂਦਾ ਕੀ ਬਲੌਰ ਸਿੰਘ, ਤੇ ਉਹ ਇਹ ਬੋਲੀ ਜਾਂਦਾ ਵੀ ਸਾਡੇ ਘਰੇ ਲੱਡੂ ਸਿੱਟਿਆ, ਸਾਡੇ ਘਰੇ ਆਹ ਚੀਜ਼ ਸਿੱਟੀ ਆ। ਉਹ ਇਹੀ ਤਾਂ ਸਾਡਾ, ਇਹੀ ਤਾਂ ਮੈਂ ਗੱਲ ਹੀ ਨਹੀਂ ਕਰੀ ਇਸੇ ਗੱਲ ਦੀ। ਮੈਂ ਇਸ ਗੱਲ ਦੀ ਕਹਿਣਾ ਗੁਰੂ ਘਰੇ ਚੱਲੋ ਤੇ ਆਪਾਂ ਉੱਥੇ ਸਹੁੰ ਪਾਵਾਂਗੇ, ਤਾਂ ਉਹ ਦੋਨੇ ਪਿਓ ਪੁੱਤ ਆ ਜਾਣ ਤੇ ਮੈਂ ਚੱਲ ਵੜਦਾ। ਤੇ ਬਾਕੀ ਗੱਲ ਜਿਹੜੇ ਕਹਿੰਦੇ ਆ ਵੀ ਇਹ ਵੀ ਆਪਦੇ ਪਸ਼ੂਆਂ ਦਾ ਗੱਲ ਆ, ਉਹਨਾਂ ਦਾ ਘਰ ਦੂਰ ਆ, ਅਸੀਂ ਤਾਂ ਉਹਨਾਂ ਦਾ ਘਰ ਮੈਨੂੰ ਤਾਂ ਇਹ ਨਹੀਂ ਪਤਾ ਪਸ਼ੂ ਹੈ ਕਿੰਨੇ ਉਹਨਾਂ ਦੇ।
ਬਾਕੀ ਚਲੋ ਮਿਹਨਤ ਹਰੇਕ ਬੰਦਾ ਹੀ ਕਰਦਾ, ਆਪਦੀ ਵੀ ਮਿਹਨਤ ਕਰਦਾ ਵਧੀਆ ਹੀ। ਹੁਣ ਐਵੇਂ ਕਹਿ ਦਈਏ ਵੀ ਵਧੀਆ ਆਉਣੀ ਜਾਣੀ ਹੈ ਸਾਡੀ ਵੀ ਪਹਿਲਾਂ ਵੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀਗੀ। ਇਹ ਵੀ ਸਿਰਫ ਹੁਣ ਸਾਨੂੰ ਸ਼ੱਕ ਹੋਇਆ, ਉਹ ਵੀ ਇਹਨੇ ਉਦੋਂ ਦੱਸਿਆ ਕਰਕੇ ਸਾਨੂੰ ਤਾਂ ਸੀਗਾ ਵੀ ਉਹ ਵੀ ਅਸੀਂ ਇਹਨੂੰ ਇਹ ਨਹੀਂ ਕਿਹਾ ਵੀ ਹਾਂ ਤੂੰ ਸਾਡੇ ਕਰਕੇ ਗਿਆ ਜਾਂ ਕੁਛ ਵੀ ਆ, ਵੀ ਸਿਰਫ ਅਸੀਂ ਸ਼ੱਕ ਦੇ ਤੌਰ ਤੇ ਵੀ ਉਹਦੇ ਭਰਾ ਨੂੰ ਪੁੱਛਿਆ ਹੀ ਸੀਗਾ।
ਫਿਰ ਇਹ ਕਹਿ ਰਿਹਾ ਜੀ, ਕਾਕਾ ਸਿੰਘ ਕਹਿ ਰਿਹਾ ਕਿ ਉਹਨਾਂ ਦੀਆਂ ਬੁੜੀਆਂ ਨੇ ਵੀ ਮੇਰੇ ਤੇ ਇਲਜ਼ਾਮ ਲਾਇਆ। ਅਸੀਂ ਇਹਨਾਂ ਤੇ ਕੋਈ ਇਲਜ਼ਾਮ ਨਹੀਂ ਲਾਇਆ, ਕੋਈ ਟੂਣੇ ਦਾ ਇਲਜ਼ਾਮ ਨਹੀਂ ਲਾਇਆ, ਕੋਈ ਲੱਡੂਆਂ ਦਾ ਇਲਜ਼ਾਮ ਨਹੀਂ ਲਾਇਆ। ਕਹਿ ਰਿਹਾ ਵੀ ਸਾਡੇ ਘਰੇ ਲੱਡੂ ਸਿੱਟੇ, ਉਹ ਕਹਿ ਰਹੀਆਂ, ਅਸੀਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਅਸੀਂ ਇਸ ਗੱਲ ਦੀ ਵੀ ਸਹੁੰ ਪਾਉਣ ਨੂੰ ਤਿਆਰ ਹਾਂ। ਹਾਂਜੀ, ਜੇ ਇਹ ਕਹਿੰਦੇ ਸੀ ਨਾ ਉਦਣ ਵੀ ਇਹ ਝੂਠੇ ਆ, ਸੱਥ ਦੇ ਵਿੱਚ ਆਏ ਨਹੀਂ ਉੱਥੇ ਫਲੇ ਦੇ ਵਿੱਚ, ਮੈਮ ਉਸ ਦਿਨ ਮੈਂ ਬਿਮਾਰ ਸੀ, ਮੈਡੀਸਨ ਲੈਣ ਗਏ ਸੀ। ਹਾਂਜੀ, ਹੁਣ ਆ ਜਾਣ, ਜਿੱਥੇ ਮਰਜ਼ੀ ਆ ਜਾਣ। ਜਦੋਂ ਮੈਨੂੰ ਪ੍ਰੋਬਲਮ ਹੁੰਦੀ ਆ ਫਿਰ ਨਹੀਂ ਆ ਸਕਦੇ।
ਇੱਕ ਮੈਡਮ ਗੱਲ ਹੋਰ ਹੈ, ਜਿਵੇਂ ਇੱਥੇ ਕੁਝ ਬੰਦੇ ਕਹਿੰਦੇ ਸੀ, ਉਹਦਾ ਨਾਂ ਸ਼ਾਇਦ ਹੈਗਾ ਪਾਲਾ ਸਿੰਘ ਸਨ of Darshan Singh. ਉਹ ਬੰਦਾ ਕਹਿੰਦਾ ਸੀ ਵੀ ਇਹਦਾ ਤਾਂ ਰੁਜ਼ਗਾਰ ਹੀ ਵਿਚਾਰੇ ਦਾ ਪਸ਼ੂ ਪਾਲ ਕੇ ਵੀ ਤੇ ਦੁੱਧ ਦੁੱਧ ਪਾਉਣ ਦਾ ਹੀ ਆ ਕਾਕੇ ਦਾ, ਵੀ ਗਰੀਬ ਪਰਿਵਾਰ ਆ ਇਹ।
ਦੋਨੇ ਹੀ ਹੈਂਡੀਕੈਪ ਹੈ?
ਹਾਂ, ਦੋਨੇ ਹੈਂਡੀਕੈਪ।
ਜੀ।
ਪਰ ਇਹ ਇੰਨਾ ਗੱਲ ਨਹੀਂ ਲੁਕਾਉਣੀ ਨਹੀਂ ਚਾਹੀਦੀ, ਇਹ ਗੱਲ ਬੰਦੇ ਨੂੰ ਕਹਿਣੀ ਨਹੀਂ ਚਾਹੀਦੀ ਵੀ ਇਹ ਗਰੀਬ ਆ। ਹੋ ਸਕਦਾ ਵੀ ਉਹ ਜਲੌਰ ਸਿੰਘ ਕੋਲੇ ਮੇਰੇ ਨਾਲੋਂ ਜ਼ਮੀਨ ਵੱਧ ਹੋਵੇ, ਤੇ ਪਾਲੇ ਨਾਲ ਵੀ ਮੈਂ ਇਹ ਗੱਲ ਕਹਿਣਾ ਵੀ ਹੋ ਸਕਦਾ ਪਾਲਾ ਸਿੰਘ ਤੇਰੇ ਨਾਲ ਵੀ ਇਹਦੇ ਕੋਲੇ ਜ਼ਮੀਨ ਵੱਧ ਹੋਵੇ। ਆਪਾਂ ਗਰੀਬ ਨਹੀਂ ਕਹਿੰਦੇ ਉਹ ਬੰਦੇ ਨੂੰ, ਤੇ ਪਾਲਾ ਆਪਾਂ ਐਵੇਂ ਕਹਿ ਦਈਏ ਜੀ ਅਸੀਂ ਜ਼ਿਮੀਂਦਾਰ ਹਾਂ, ਰਾਜੇ ਸਿੱਖ ਆ ਵੀ ਨੀਚਾ ਵਿਖਾਈਏ। ਤੇ ਮੈਂ ਪਾਲਾ ਸਿੰਘ ਨੂੰ ਵੀ ਬੇਨਤੀ ਕਰਦਾ ਇਹ ਵੀ ਜੇ ਤੂੰ ਕਹਿੰਦਾ ਗਾਈਆਂ ਤੇ ਹੀ ਰੁਜ਼ਗਾਰ ਚੱਲਦਾ, ਵੀ ਹੋ ਸਕਦਾ ਜ਼ਮੀਨ ਪਾਲੇ ਸਿੰਘ ਨਾਲੋਂ ਵੀ ਵੱਧ ਹੋਵੇ ਇਹਦੇ ਕੋਲ, ਜਲੌਰ ਸਿੰਘ ਕੋਲੇ। ਤੇ ਬਾਕੀ ਰੋਡ ਤੇ 18 ਫੁੱਟੇ ਤੇ ਇਹਨਾਂ ਦੀ ਜ਼ਮੀਨ ਵੀ।
ਜੀ।
ਵੀ ਇਹ ਨਹੀਂ ਉਹਦੀ ਤਾਂ ਪਾਲੇ ਤੇ ਤਾਂ ਲਿੰਕ ਰੋਡ ਤੇ ਹੈ ਤੁਹਾਨੂੰ ਪਤਾ, ਪਰ ਇਹ ਬੰਦੇ ਦੀ ਜ਼ਮੀਨ ਵੱਡੇ ਰੋਡ ਤੇ ਜ਼ਮੀਨ ਹੈ।
ਜੀ।
ਹਾਂਜੀ, ਤੇ ਜੇ ਐਵੇਂ ਆਪਾਂ ਕਹੀ ਜਾਈਏ ਵੀ ਗਰੀਬ ਆ, ਅਸੀਂ ਤਾਂ ਨਹੀਂ ਕਹਿੰਦੇ ਗਰੀਬ ਆ, ਵਧੀਆ ਸਾਡੇ ਨਾਲੋਂ ਤਾਂ ਮੈਨੂੰ ਤਾਂ ਲੱਗਦਾ ਮੇਰੇ ਨਾਲੋਂ ਹੀ ਜ਼ਮੀਨ ਵੱਧ ਆ ਉਹਦੇ ਕੋਲ।
ਜਿੱਦਾਂ ਤੁਸੀਂ ਜ਼ਮੀਨ ਦੀ ਗੱਲ ਕੀਤੀ ਹੈ ਤੇ ਜ਼ਮੀਨ ਬਾਰੇ ਤੁਹਾਨੂੰ ਸਾਰਾ ਕੁਝ ਪਤਾ ਉਹਨਾਂ ਦੇ ਬਾਰੇ, ਪਰ ਤੁਸੀਂ ਕਹਿ ਰਹੇ ਕਿ ਉਹਨਾਂ ਦੇ ਵਪਾਰ ਬਾਰੇ, ਪਸ਼ੂਆਂ ਬਾਰੇ
ਨਹੀਂ, ਮੈਂ ਘਰੇ ਨਹੀਂ ਨਾ ਗਿਆ, ਘਰੇ ਨਹੀਂ ਅਸੀਂ ਕਿਤੇ ਗਏ, ਘਰੇ ਨਹੀਂ ਜਾਂਦੇ। ਉਹ ਸਾਡੇ ਘਰਾਂ ਚ ਆਉਂਦੇ ਆ ਵੀ ਜਿਵੇਂ ਹੁਣ ਉਹ ਕੰਮ ਕਰਦੇ ਵਿਆਹ ਸ਼ਾਦੀ ਦਾ ਕੰਮ ਸਾਂਭਦੇ ਆ, ਜਿਵੇਂ ਆ ਕਿਸੇ ਵੀ ਵਿਆਹ ਸ਼ਾਦੀ ਘਰਾਂ ਚ ਆਹ ਦੇਣ ਜਾਂਦੇ ਹੁੰਦੇ ਆ ਵੀ ਆਹ ਪ੍ਰੋਗਰਾਮ ਆ ਵਿਆਹ ਸ਼ਾਦੀ ਦੇ ਵਿੱਚ, ਉਹ ਚੀਜ਼ ਕਰਦੇ। ਉਹ ਤਾਂ ਸਾਰੇ ਪਿੰਡ 'ਚ ਹੀ ਜਾਂਦਾ, ਪਰ ਅਸੀਂ ਐਂ ਨਹੀਂ ਜਾਂਦੇ ਵੀ ਕਿਸੇ ਦੇ ਘਰੇ। ਤੇ ਮੇਰੀ ਤਾਂ ਆਦਤ ਹੀ ਹੈ, ਹੁਣ ਸਾਡੇ ਇਹਨਾਂ ਦੇ ਮੇਰੇ ਭਰਾ ਦੇ ਪਸ਼ੂ ਰੱਖੇ, ਮੈਂ ਇਹਨਾਂ ਕੋਲੇ ਨਹੀਂ ਜਾਂਦਾ। ਮੇਰੀ ਆਦਤ ਨਹੀਂ ਇਹ ਚੀਜ਼ ਦੀ ਵੀ ਐਵੇਂ ਘਰੇ ਕਿਸੇ ਦੇ ਪਰਿਵਾਰ ਨਹੀਂ ਵੇਖੀ ਜਾਈਏ ਜਾ ਕੇ, ਚਾਹੇ ਕਿਸੇ ਦੇ ਪਸ਼ੂ ਨੂੰ ਤੱਕ ਕੇ ਜਾ ਕੇ, ਇਹ ਚੀਜ਼ਾਂ ਮੇਰੇ ਕੋਲੇ ਸਾਡੇ ਪਰਿਵਾਰ 'ਚ ਹਾਂਜੀ ਹਾਂਜੀ, ਆਪੋ ਆਪਣਾ ਮਿਹਨਤ ਕਰਦਾ ਕੋਈ ਬੰਦਾ
ਹਰ ਇੱਕ ਨੇ ਆਪਣੇ ਹੱਕ ਦੀ ਕਮਾਈ।
ਅਸੀਂ ਤਾਂ ਜੀ ਗਰੀਬ ਪਰਿਵਾਰ ਆ, ਬੱਚੇ ਸਾਡੇ ਬੱਚੀਆਂ ਹੁਣ ਹੈਗੀਆਂ ਕੱਲੀਆਂ, ਅਸੀਂ ਕਿਸੇ ਦਾ ਨਾ ਚੰਗਾ ਕਰੀਏ ਨਾ ਮਾੜਾ ਕਰੀਏ।
ਕਰਨੀ।
ਜੀ।
ਅਸੀਂ ਤਾਂ ਟਾਈਮ ਪਾਸ ਕਰਨ ਵਾਲੇ ਬੰਦੇ ਹਾਂ।
ਮੰਗਲਵਾਰ ਤੇ ਵੀਰਵਾਰ ਤੇ ਸ਼ਨੀਵਾਰ।
ਕੌਣ ਆਉਂਦਾ ਹੁੰਦਾ ਸੀ?
ਇਹ ਕਾਕਾ ਹੀ, ਇਹ ਸਾਡੇ ਗੁਆਂਢੀਆਂ ਦੇ ਘਰੇ ਜਦੋਂ ਆਉਂਦਾ ਸੀ ਤੇ ਇਸ ਦਿਨਾਂ ਦੇ ਵਿੱਚ ਜਿਵੇਂ ਇਹ ਇਹਨਾਂ 'ਚ ਆਉਂਦਾ ਹੁੰਦਾ ਸੀ ਇਹ। ਤੇ ਅਸੀਂ ਹੁਣ ਸ਼ਾਮ ਦਾ ਟਾਈਮ ਹੁੰਦਾ ਸੀ ਵੀ ਹਵਾ ਲੈ ਬਹਿ।
ਇਹਨਾਂ ਤਿੰਨ ਦਿਨਾਂ ਦੇ ਵਿੱਚ ਕੀ ਹੁੰਦਾ ਮਤਲਬ ਕਿ?
ਨਹੀਂ, ਵੈਸੇ ਗੱਲ ਕਰਦਾ ਵੀ ਇਸੇ ਦਿਨਾਂ ਦੇ ਵਿੱਚ ਜੇ ਆਉਂਦਾ ਹੁੰਦਾ ਸੀ ਇਹ, ਮੈਂ ਕਹਿੰਦਾ ਵੀ ਇਹ ਨਿੱਤ ਆਉਂਦਾ ਸੀ, ਇਹ ਗੱਲ ਨਹੀਂ ਮੈਂ ਕਹਿੰਦਾ।
ਇਹ ਦਿਨ ਮਾੜੇ ਮੰਨੇ ਜਾਂਦੇ ਕਿ ਚੰਗੇ?
ਨਾ, ਮੈਨੂੰ ਇਹ ਦਿਨਾਂ ਦਾ ਨਹੀਂ ਮੈਨੂੰ ਪਤਾ। ਵੀ ਵੈਸੇ ਮੈਂ ਗੱਲ ਕਰਦਾ ਵੀ ਤੁਹਾਨੂੰ ਵੀ ਐ ਨਹੀਂ ਮੈਂ ਕਹਿੰਦਾ ਵੀ ਨਿੱਤ ਹੀ ਇਹਨਾਂ ਦੇ ਘਰੇ ਬੈਠਾ ਰਿਹਾ, ਚ ਕੋਈ ਇਹ ਗੱਲ ਮੈਂ ਕਹਾਂ ਵੀ ਬੰਦਾ ਵੀ ਕਹਾਂ ਵੀ
ਨਹੀਂ, ਤੁਸੀਂ ਕਹਿ ਰਹੇ ਨਾ ਵੀ ਵੀਰਵਾਰ।
ਚੰਗੇ ਮਾੜਾ ਦਾ ਤਾਂ ਪਰਮਾਤਮਾ ਨੂੰ ਪਤਾ ਹੈ।
ਹਨਾ ਵੀ ਗਾਂਹ ਉਹ ਚੰਗੇ ਮਾੜੇ ਦਿਨਾਂ ਦਾ ਪਰਮਾਤਮਾ ਨੂੰ ਪਤਾ ਚਾਹੇ ਉਹਨਾਂ ਨੂੰ। ਮੈਂ ਕਹਿੰਦਾ ਵੀ ਐਂ ਨਹੀਂ ਸੀ, ਮੈਂ ਨਿੱਤ ਦੀ ਗੱਲ ਨਹੀਂ ਕਹਿੰਦਾ। ਤੇ ਵੀ ਜਿਵੇਂ 3 ਕੁ ਦਿਨ ਹਫ਼ਤੇ ਦੇ ਵਿੱਚ ਇਹਨਾਂ ਦੇ ਘਰੇ ਆਉਂਦਾ ਸੀ ਇਸ ਤੇ ਉਹ ਨਹੀਂ ਮੈਂ ਕਹਿੰਦਾ ਵੀ ਇਹ ਮਾੜਾ ਦਿਨ ਆ ਤੇ ਕੋਈ ਚੰਗਾ।
ਨਹੀਂ ਤਾਂ ਪਰਮਾਤਮਾ ਨੇ ਸਾਰੇ ਚੰਗੇ ਬਣਾਏ।
ਹਾਂਜੀ, ਤੇ ਵੀ ਘੰਟਾ ਅਸੀਂ ਵੀ ਬੈਠੇ ਹੁੰਦੇ, ਨੂੰ ਪਤਾ ਵੀ ਘੰਟਾ 45 ਮਿੰਟ ਲਾ ਜਾਂਦਾ ਸੀ ਉਹ।
ਹੂੰ ਹੂੰ
ਤੇ ਖਣੀ ਤਾਂ ਇਸ ਗੱਲ ਦਾ ਇਹਨੇ ਗੁੱਸਾ ਕਰਿਆ ਵੀ ਜੋ ਮੈਂ ਇਹਦੇ ਭਰਾ ਨੂੰ ਕਿਹਾ ਵੀ ਇੰਨਾ ਇੰਨਾ ਟਾਈਮ ਇਹ ਵੀ ਫਿਰ ਉੱਥੇ ਕੀ ਕਰਦਾ ਇਹ। ਇਹਨੇ ਫਿਰ ਇਹਦੇ ਭਰਾ ਨੇ ਮੈਨੂੰ ਕਿਹਾ ਫੋਨ ਲਾ ਕੇ ਆਪ, ਕਹਿੰਦਾ ਮੈਂ ਇਹਨੂੰ ਪੁੱਛਿਆ ਸੀ, ਕਹਿੰਦਾ ਮੈਂ ਤਾਂ ਵੀ ਮੋੜਾਂ 9 ਵਾਰ ਤੋਂ ਵੀ ਕਿਸੇ ਬੰਦੇ ਨੇ ਕੋਠੀ ਪਾਉਣੀ ਤੇ ਮੈਂ ਇਹਨਾਂ ਨਾਲ ਸੌਦਾ ਕਰਾਉਣਾ ਠੇਕਾ, ਇਹ ਮਿਸਤਰੀ ਪਰਿਵਾਰ ਹੈ, ਠੇਕਾ ਕਰਾਉਣਾ।
ਹੂੰ
ਤੇ ਮੈਂ ਕਿਹਾ ਵੀ ਠੀਕ ਆ। ਉਧਰ ਮੇਰੇ ਬੱਚਿਆਂ ਦਾ ਬਾਹਰੋਂ ਫੋਨ ਆਇਆ ਸੀ, ਮੈਂ ਚੱਲ ਫਿਰ ਕੋਈ ਗੱਲ ਨਹੀਂ, ਮੈਂ ਸਾਨੂੰ ਭੁਲੇਖਾ ਪੈ ਗਿਆ ਤੇ ਚੱਲ ਠੀਕ ਆ ਮੈਂ। ਤੇ ਕਹਿੰਦਾ ਕੋਈ ਨਹੀਂ, ਆਪਾਂ ਗੱਲ ਦੀ ਤਾਂ ਕੋਈ ਐਡੀ ਗੱਲ ਵੀ ਹੈ ਨਹੀਂ, ਉਹ ਵੀ ਕਹਿੰਦਾ। ਮੈਂ ਕਿਹਾ ਠੀਕ ਆ ਫਿਰ, ਮੈਂ ਸਾਨੂੰ ਭੁਲੇਖਾ ਪੈ ਗਿਆ ਇਹ।
ਜੀ।
ਫਿਰ ਮੈਂ ਇਸੇ ਕਾਰਨ ਹੀ ਬੇਅੰਤ ਕੋਲੇ ਗਿਆ ਜਦੋਂ ਪਰਸੋਂ ਉੱਥੇ ਸੁਬਾਹ, ਇਹ ਮੇਰੇ ਨਾਲ ਸਾਰੇ ਹੀ ਫਿਰ ਪਰਿਵਾਰ ਹੀ ਗਲ ਪੈ ਗਿਆ ਤਾਂ ਸਾਰੇ ਉੱਥੇ ਸੜਕ 'ਤੇ 20 'ਚ ਆ ਕੇ ਸਣੇ ਬੱਚੇ ਬੁੜੀਆਂ।
ਲੜ ਪਏ।
ਤੇ ਉਹ ਫਿਰ ਮੈਨੂੰ ਸੰਨ ਵਾਲੇ ਬੰਦਿਆਂ ਨੇ ਤੇ ਮੇਰਾ ਉਹ ਸਾਈਕਲ 'ਤੇ ਸੀ ਮੈਂ, ਮੇਰਾ ਸਾਈਕਲ ਵੀ ਫੜ ਲਿਆ ਤੇ ਮੇਰਾ ਮੋਢਾ ਫੜ ਕੇ ਤੇ ਬਾਹਰ ਨੂੰ ਤੋਰਤਾ। ਤੇ ਉਹ ਮੈਂ ਉਹਨੂੰ ਆਖਿਆ ਵੀ ਤੁਸੀਂ ਵੀ ਇਹਨੂੰ ਇਹ ਉਹ ਕਹਿੰਦਾ ਕੋਈ ਨਹੀਂ ਯਾਰ, ਗੱਲ ਨਿਬੜੀ ਨਾ, ਤੁਸੀਂ ਚੰਗੀ ਮਾੜੀ ਕਰੋ ਕਿਸੇ ਦੀ ਨਾ ਇਹ ਕਰਨ। ਮੈਂ ਚੱਲ ਠੀਕ ਆ, ਤੇ ਮੈਂ ਉੱਧਰ ਨੂੰ ਤੁਰ ਗਿਆ।
ਹੂੰ
ਫਿਰ ਮੈਨੂੰ ਇਹ ਜੋ ਹੁਣ ਗੱਲ ਹੋਈ, ਕਹਿੰਦੇ ਇਹ ਤਾਂ ਤਾਂ ਤੋਰਿਆ ਸੀ ਉਹ ਬੰਦੇ ਵਾਲੇ ਨੂੰ ਤੈਨੂੰ ਕੁੱਟਣ।
ਅੱਛਾ
ਇਹ ਗੱਲ ਅਸੀਂ ਤੈਨੂੰ ਤਾਂ ਤੋਰਿਆ ਸੀ, ਉਹਦੇ ਗੱਲ ਜੋ ਹੋਈ ਆ।
ਜੀ।
ਤੇ ਬਾਕੀ ਅਸੀਂ ਤਾਂ ਵੀ ਇਸ ਗੱਲ 'ਤੇ ਹੈ ਨਹੀਂ ਸੀ, ਮੈਂ ਤਾਂ ਕਹਿੰਦਾ ਵੀ ਕੰਮ ਵਧੇ ਨਾ ਕੋਈ ਗੱਲ, ਮੈਂ ਤਾਂ ਟਿਕਾਉਣ ਵਾਲਾ ਸੀਗਾ, ਉਹ ਟਿਕਾਉਣ ਵਾਲਾ ਹੀ ਫਸ ਗਿਆ ਵਿੱਚ ਮੈਂ। ਹਾਂ, ਵੀ ਮੈਂ ਤਾਂ ਗੱਲ ਨੂੰ ਸੀਗਾ ਵੀ ਆਪਾਂ ਮੈਂਬਰਾਂ ਸਰਪੰਚਾਂ 'ਚ ਨਾ ਜਾਓ। ਤੇ ਇੱਕ ਵਾਰਾਂ ਦੀ ਗੱਲ ਮੈਂ ਤੁਹਾਨੂੰ ਦੱਸਦਾ, ਇਹ ਘਰਾਂ 'ਚ ਹਰੇਕ ਚੀਜ਼ਾਂ ਨੂੰਹ ਸੱਸ ਦੀ ਨਹੀਂ ਬਣਦੀ।
ਹੂੰ
ਇਹ ਇਸੇ ਪਰਿਵਾਰ ਜਿਹੜੇ ਮਿਸਤਰੀ ਆ, ਇਹਨਾਂ ਦੀ ਬੁੜੀ ਇੱਕ ਹੈਗੀ ਆ, ਉਹਦਾ ਨਾਂ ਨਸੀਬ ਕੌਰ ਆ, ਸੀਬੋ।
ਉਹ ਸਾਡੇ ਘਰੇ ਆ ਕੇ ਪਿੱਟਣ ਲੱਗ ਗਈ। ਮੇਰਾ ਇੱਧਰਲੇ ਪਾਸੇ ਰਹਿ ਗਿਆ ਘਰ।
ਅੱਛਾ।
ਪਿੱਟਣ ਇਹ ਲੱਗ ਗਈ ਹੁਣ ਮੇਰੇ ਭਤੀਜੇ ਦਾ ਨਾਂ ਲੈ ਕੇ।
ਅੱਛਾ।
ਜੋ ਪਿੱਟਣ ਲੱਗ ਗਈ ਤੇ ਮੈਂ ਆਖਿਆ ਵੀ ਭਾਬੀ ਕੀ ਗੱਲ ਆ, ਤੂੰ ਪਿੱਟਦੀ ਆ? ਕਹਿੰਦੀ ਇਹਦੇ ਇੱਕ ਹੀ ਪੁੱਤ ਹੈ ਤੇਰੇ ਭਤੀਜਾ, ਮੈਂ ਕਹਿੰਦਾ ਮਰ ਜੇ, ਸਾਰੀ ਇਹਨਾਂ ਦੀ ਜ਼ਮੀਨ ਵਿਕ ਜੇ, ਤੇ ਸਾਡੇ ਨੂੰਹ ਸੱਸ ਦੀ ਅਖੇ ਵੀ ਤੇਰੀ ਭਰਜਾਈ ਵਿਗਾੜ ਪਾਈ ਬੈਠੀ ਹੈ।
ਅੱਛਾ।
ਤੇ ਮੈਂ ਆਖਿਆ ਕੋਈ ਨਹੀਂ ਭਾਬੀ, ਗੱਲ ਬਹਿ ਕੇ ਕਰਦੇ ਹਾਂ ਆਪਾਂ, ਤੇ ਕੋਈ ਗੱਲ ਹੋਈ ਆ ਮੈਂ ਉਹਨਾਂ ਨੂੰ ਕਹੂੰਗਾ ਚੰਗੀ ਮਾੜੀ। ਹੁਣ ਆਏ ਆ ਨਾ ਗੱਲ ਤਾਂ ਹੁਣ ਪਰਿਵਾਰ ਦੇ ਮੈਂਬਰ ਨੂੰ ਕਹਿੰਦਾ ਸਿੱਧੇ ਨੂੰ, ਤੇ ਜੇ ਇਹ ਸਿੱਧੀ ਉਹ ਇਹਨਾਂ ਨੂੰ ਕਹਿੰਦੀ ਇਹਨੇ ਲੜਨਾ ਸੀ, ਜੇ ਅਸੀਂ ਸਿੱਧੇ ਕਾਕੇ ਨੂੰ ਕਹਿੰਦੇ ਕਾਕੇ ਨੇ ਸਾਡੇ ਨਾਲ ਲੜਨਾ ਸੀ। ਮੈਂ ਉਸ ਗੱਲ ਤੇ ਕਿਹਾ, ਮੈਂ ਇਹ ਗੱਲ ਨਾ ਕਰ। ਮੈਂ ਇਹਨਾਂ ਨੂੰ ਉਦੋਂ ਹੀ ਕਹਿ ਤਾ ਵੀ ਨੂੰਹ ਸੱਸ ਦੀ ਨਹੀਂ ਬਣਦੀ, ਚਲ ਆਪ ਇਹਦੀ ਘਰਾਂ 'ਚ ਹੁੰਦੀ ਗੱਲ। ਮੈਂ ਇਹਨਾਂ ਨੂੰ ਆਖਿਆ ਤੁਸੀਂ ਪਿਛਾਂਹ ਹਟ ਜਾਓ। ਅਸੀਂ ਨਾ ਕੋਈ ਮੈਂਬਰ ਸੱਦਿਆ, ਨਾ ਕੋਈ ਪੰਚਾਇਤ ਸੱਦੀ ਹੈ, ਤੇ ਨਾ ਅੱਜ ਤਾਈਂ ਕਿਸੇ ਕੋਲ ਗੱਲ ਕਰੀ ਹੈ। ਤੇ ਉਹ ਜ਼ਿਆਦਾ ਮੈਨੂੰ ਪਤਾ ਤੇ ਚਾਹੇ ਉਹਨੂੰ ਪਤਾ ਤੇ ਚਾਹੇ ਸਾਡੇ ਪਰਿਵਾਰ ਨੂੰ ਪਤਾ।
ਕਿਤੇ ਉਸ ਚੀਜ਼ ਨੂੰ ਲੈ ਕੇ ਤਾਂ ਨਹੀਂ ਇਹ ਲੜਾਈ ਦਾ ਕਾਰਨ ਬਣਦਾ ਪਿਆ ਕਿ ਨਹੀਂ?
ਨਹੀਂ ਮੈਡਮ, ਉਹ ਤਾਂ ਹੋ ਗਈ, ਘੱਟੋ ਘੱਟ ਹੋ ਗਈ 4-5 ਸਾਲ ਦੀ ਗੱਲ ਹੈ, 4 ਸਾਲ ਦੀ ਗੱਲ ਆ।
ਨਹੀਂ, ਹੋ ਗਈ 4 ਸਾਲ ਦੀ ਗੱਲ।
ਤੇ ਅਸੀਂ ਆਪ ਪਛਾਣ ਹਟ ਗਏ ਵੀ ਜਦੋਂ ਉਹ ਵਿਚਾਰੀ ਅਸੀਂ ਬੁਲਾਉਣੋਂ ਹਟ ਗਏ। ਫਿਰ ਅਸੀਂ ਆਖਿਆ, ਮੈਂ ਉਹਨਾਂ ਨੂੰ ਆਖਿਆ ਤੁਸੀਂ ਕੀ ਲੈਣਾ, ਚੱਲ ਮਿਸਤਰੀ ਪਰਿਵਾਰ ਹੈ, ਜੇ ਉਹ ਨੂੰਹ ਤੋਂ ਕੰਮ ਕਰਾਉਂਦੇ ਸੀ ਉਹਨੂੰ ਮਿਹਨਤ ਵੀ ਦਿੰਦੇ ਆ ਉਹਦੀ ਨੂੰਹ ਤੋਂ। ਹੁਣ ਘਰਾਂ ਦੇ ਵਿੱਚ ਚੱਲਦਾ ਹੀ ਹੁੰਦਾ, ਨੂੰਹ ਸੱਸ ਦੀ ਤਾਂ ਆਪਦੀ ਨਹੀਂ ਬਣਦੀ, ਦੋਸ਼ ਦੂਜਿਆਂ ਤੇ।
ਜੀ।
ਤੇ ਆਹ ਗੱਲ ਆ ਵੀ ਅਸੀਂ ਤਾਂ ਇਹੋ ਜਿਹੀ ਗੱਲ 'ਚ ਵਧਾ ਕੇ ਖੁਸ਼ ਨਹੀਂ ਸੀ ਇਹ। ਤੇ ਬਾਕੀ ਬੇਅੰਤ ਵੱਡਾ ਭਰਾ ਉਹਦਾ ਕਾਕੇ ਦਾ, ਮੈਂ ਤਾਂ ਆਹੀ ਗੱਲ ਕਰੀ ਸੀ ਸੁਭਾਅ ਵੀ ਜੇ ਕੋਈ ਗੱਲ ਹੋਈ ਤੇ ਵੀ ਤੂੰ ਹੁਣ ਸਮਝਾ ਇਹ ਚੀਜ਼ ਦਾ।
ਜੀ। ਜੀ।
ਉਹ ਗੱਲ ਇਹਨਾਂ ਨੇ ਉਹ ਵਧਾ ਲਈ ਤੇ ਘਰੇ ਗਏ ਤੇ ਤਾਂ ਮੇਰੇ ਗਲ ਪੈ ਗਏ ਵੀ ਜੇ ਮੈਂ ਉਹਨਾਂ ਕੋਲੇ ਗਿਆ।
ਸੁਖਾਨੰਦ ਦਾ ਇਹ ਉਹ ਦੂਸਰਾ ਪੱਖ ਹੈ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਂਦਾ। ਪਰਿਵਾਰ ਨੇ ਕਿਹਾ ਹੈ ਕਿ ਇੱਕ ਸਾਨੂੰ ਵਹਿਮ ਸੀ ਕਿ ਵੀ ਇਹ ਉਪਾਅ ਕਰਦਾ ਨਾਲ ਦੇ ਘਰ ਦੇ ਵਿੱਚ ਤੇ ਵੀ ਸਾਡੇ ਘਰ ਦੇ ਵਿੱਚ ਵੀ ਉਪਾਅ ਵਾਲਾ ਕੁਛ ਕਰੇ ਨਾ, ਇਸ ਕਰਕੇ ਉਹਨਾਂ ਨੇ ਉਸ ਭਾਈ ਦੇ ਵੱਡੇ ਭਾਈ ਨੂੰ ਫੋਨ ਕਰਕੇ ਗੱਲਬਾਤ ਕਹੀ ਸੀ, ਜਿਸ ਕਰਕੇ ਉਹਨਾਂ ਦੋਵਾਂ ਭਾਈਆਂ ਦੇ ਵਿੱਚ ਲੜਾਈ ਹੋਣ ਦੇ ਕਾਰਨ ਮਾਹੌਲ ਭਖ ਗਿਆ ਤੇ ਜਿਸ ਤੋਂ ਬਾਅਦ ਉਹ ਕਾਕਾ ਸਿੰਘ ਜਿਹੜਾ ਹੈਗਾ ਉਹ ਇਹਨਾਂ ਕੋਲੇ ਆਇਆ ਤੇ ਉਹਨਾਂ ਨੇ ਜਿਹੜੀ ਗੱਲਬਾਤ ਜਿਹੜੀ ਪੰਚਾਇਤ ਦੇ ਵਿੱਚ ਰੱਖ ਕੇ ਇਹਨਾਂ ਦੇ ਜਿਹੜੇ ਦੋਸ਼ ਲਾਏ ਆ, ਇਹਨਾਂ ਨੇ ਕਿਹਾ ਹੈਗਾ। ਬਾਕੀ ਤੁਸੀਂ ਵੀਡੀਓ ਨੂੰ ਕਿਵੇਂ ਦੇਖਦੇ ਹੋ, ਇਸ ਦੇ ਵਿੱਚ ਜਿਹੜਾ ਹੈਗਾ ਇਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਜੀ।
ਤੇ
ਜੁੜੇ ਰਹਿਣਾ heaven India TV ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਇੱਕ ਮੈਡਮ।